ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਪਤੀ ਪਤਨੀ ਦੀ ਕਹਾਣੀ ਆ। ਉਹ ਪਤੀ ਪਤਨੀ ਜਿਹੜੇ ਦੋਨੋਂ ਆਪੋ ਆਪਣੇ ਪਰਿਵਾਰਾਂ ਦੇ ਪਿੱਛੇ ਲੱਗ ਕੇ ਕਿਵੇਂ ਇੱਕ ਦੂਜੇ ਤੋਂ ਦੂਰ ਚਲੇ ਜਾਂਦੇ ਆ ਤੇ ਫਿਰ ਉਹੀ ਪਰਿਵਾਰ ਉਹਨਾਂ ਨੂੰ ਬੋਝ ਸਮਝਣ ਲੱਗ ਜਾਂਦਾ। ਸੁਨੀਤਾ ਤੇ ਰਕੇਸ਼ ਦਾ ਵਿਆਹ ਹੋ ਜਾਂਦਾ ਤੇ ਵਿਆਹ ਤੋਂ ਬਾਅਦ ਉਹਨਾਂ ਦੀ ਪਤੀ ਪਤਨੀ ਦੀ ਆਪਸ ਵਿੱਚ ਕੋਈ ਬਹੁਤੀ ਨਹੀਂ ਬਣਦੀ। ਉਹਦਾ ਕਾਰਨ ਇਹ ਸੀ ਕਿ ਸੁਨੀਤਾ ਵੀ ਨੌਕਰੀ ਕਰਦੀ ਸੀ ਤੇ ਰਕੇਸ਼ ਵੀ। ਰਕੇਸ਼ ਦੇ ਦੋ ਭੈਣ ਭਰਾ ਸੀ, ਉਹ ਵੀ ਕੁਆਰੇ ਸੀ। ਉਧਰੋਂ ਸੁਨੀਤਾ ਦੇ ਦੋ ਭੈਣਾਂ ਤੇ ਇੱਕ ਭਰਾ ਸੀ, ਉਹ ਵੀ ਕੁਆਰੇ ਸੀ। ਦੋਨੋਂ ਇੱਕ ਦੂਜੇ ਨੂੰ ਅਹਿਮੀਅਤ ਦੇਣ ਦੀ ਬਜਾਏ ਆਪਣੇ ਪਰਿਵਾਰਾਂ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਸੀ। ਜਦੋਂ ਸੁਨੀਤਾ ਵਿਆਹ ਕੇ ਆਪਣੇ ਸਹੁਰੇ ਘਰ ਆਉਂਦੀ ਆ ਤਾਂ ਉਹ ਵੇਖਦੀ ਆ ਕਿ ਜਿਹੜਾ ਉਹਦਾ ਸਹੁਰਾ ਪਰਿਵਾਰ ਆ, ਉਹਦੇ ਵਿੱਚ ਉਹਨਾਂ ਦੀ ਜਿਹੜੀ ਮੰਮੀ ਆ, ਮਤਲਬ ਕਿ ਉਹਦੀ ਸੱਸ ਦੀ ਚੱਲਦੀ ਆ। ਰਕੇਸ਼ ਦੀ ਜਿਹੜੀ ਤਨਖਾਹ ਗੀ ਉਹ ਸਾਂਝੇ ਘਰ ਦੇ ਵਿੱਚ ਹੀ ਚਲੀ ਜਾਂਦੀ ਆ ਤੇ ਉਧਰੋਂ ਸੁਨੀਤਾ ਜਿਹੜੀ ਉਹਦੀ ਵੀ ਤਨਖਾਹ ਕਾਫੀ ਹੁੰਦੀ ਆ ਤੇ ਉਸ ਨੂੰ ਵੀ ਇਸ ਗੱਲ ਦੀ ਈਗੋ ਹੁੰਦੀ ਆ ਵੀ ਮੈਂ ਇਹਨਾਂ ਤੋਂ ਕੀ ਲੈਣਾ ਹਨਾ, ਵੀ ਮੈਂ ਤਾਂ ਆਪਦਾ ਕਮਾਉਣੀ ਆ। ਪਰ ਜਿਹੜੇ ਸੁਨੀਤਾ ਦੀਆਂ ਭੈਣਾਂ ਤੇ ਭਰਾ ਸੀ ਉਹ ਨਾ ਮਤਲਬ ਇੰਨੇ ਕੁ ਖਰਚੀਲੇ ਸੀ। ਜਦੋਂ ਸੁਨੀਤਾ ਕੁਆਰੀ ਹੁੰਦੀ ਕਮਾਉਂਦੀ ਸੀ ਤਾਂ ਉਹ ਹਨਾ ਖੁੱਲ੍ਹਾ ਪੈਸਾ ਵਰਤਦੇ ਸੀ ਉਹਦਾ, ਤੇ ਉਹਦੇ ਵਿਆਹ ਹੋਣ ਤੋਂ ਬਾਅਦ ਵੀ ਉਹ ਇਹ ਸਮਝਦੇ ਸੀ ਵੀ ਜਿਹੜੀ ਸੁਨੀਤਾ ਦੀ ਕਮਾਈ ਆ ਉਹ ਤੇ ਸਾਡਾ ਹੱਕ ਹੈਗਾ। ਇਸ ਲਈ ਜਦੋਂ ਵੀ ਸੁਨੀਤਾ ਦੀ ਤਨਖਾਹ ਆਉਂਦੀ ਤਾਂ ਉਹ ਉਹ ਤੋਂ ਪੈਸੇ ਮੰਗਦੇ ਤੇ ਉਹ ਉਹਨਾਂ ਨੂੰ ਖੁੱਲ੍ਹੇ ਖਰਚ ਨੂੰ ਪੈਸੇ ਦਿੰਦੀ ਸੀ। ਇਸੇ ਗੱਲ ਕਰਕੇ ਦੋਨਾਂ ਪਤੀ ਪਤਨੀ ਦੀ ਕੋਈ ਵਧੀਆ ਨਹੀਂ ਬਣੀ ਆਪਸ ਦੇ ਵਿੱਚ। ਇਹਨਾਂ ਗੱਲਾਂ ਤੋਂ ਬਾਅਦ ਹੋਰ ਗੱਲਾਂ ਆ ਜਾਂਦੀਆਂ ਨੇ, ਪਰਿਵਾਰਕ ਰਿਸ਼ਤੇ ਆ ਜਾਂਦੇ ਨੇ। ਕਹਿੰਦੇ ਵਿਆਹ ਤੋਂ ਬਾਅਦ ਜੇ ਮੁੰਡੇ ਦੇ ਘਰ ਦੇ ਮੁੰਡੇ ਦੀ ਲਾਈਫ ਦੇ ਵਿੱਚ ਜ਼ਿਆਦਾ ਇੰਟਰਫੇਅਰ ਕਰਦੇ ਆ, ਉਧਰੋਂ ਕੁੜੀ ਦੇ ਘਰ ਦੇ ਇੰਟਰਫੇਅਰ ਕਰਦੇ ਆ, ਤਾਂ ਦੋਨਾਂ ਦੀ ਐਡਜਸਟਮੈਂਟ ਬਹੁਤ ਘੱਟ ਹੁੰਦੀ ਆ। ਜਦੋਂ ਵੀ ਸੁਨੀਤਾ ਨੌਕਰੀ ਤੋਂ ਆਉਂਦੀ ਤੇ ਆ ਕੇ ਉਹ ਕੋਈ ਖਾਸ ਕੰਮਕਾਰ ਨਾ ਕਰਦੀ, ਕਿਉਂਕਿ ਉਹਨੂੰ ਇਹ ਹੁੰਦਾ ਸੀ ਵੀ ਮੈਂ ਤਾਂ ਨੌਕਰੀ ਕਰਦੀ ਆ, ਪਰ ਉਹਦੀ ਸੱਸ ਨੂੰ ਇਹ ਹੁੰਦਾ ਸੀ ਕਿ ਇੱਕ ਤਾਂ ਇਹ ਜਿਹੜਾ ਕਮਾਉਂਦੀ ਆ ਵੀ ਉਹ ਸਾਨੂੰ ਪੈਸੇ ਨਹੀਂ ਫੜਾਉਂਦੀ, ਦੂਜੀ ਗੱਲ ਵੀ ਇਹ ਆਪਣੇ ਭੈਣ ਭਰਾਵਾਂ ਤੇ ਆਪਣੇ ਪੇਕਿਆਂ ਦੀ ਜ਼ਿਆਦਾ ਸੁਣਦੀ ਆ, ਵੀ ਫਿਰ ਅਸੀਂ ਕਿਉਂ ਕੰਮ ਕਰੀਏ। ਇਸ ਕਰਕੇ ਇਹਨਾਂ ਗੱਲਾਂ ਪਿੱਛੇ ਨਾ ਲੜਾਈ ਝਗੜਾ ਪਰਿਵਾਰ ਦੇ ਵਿੱਚ ਰਹਿੰਦਾ ਸੀ। ਤੇ ਰਕੇਸ਼ ਦੀ ਜਿਹੜੀ ਮਾਂ ਸੀ ਉਹ ਹਰ ਵਕਤ ਰਕੇਸ਼ ਦੇ ਕੰਨ ਭਰਦੀ ਰਹਿੰਦੀ ਸੀ ਸੁਨੀਤਾ ਦੇ ਖਿਲਾਫ। ਤੇ ਉਧਰੋਂ ਸੁਨੀਤਾ ਸੀ ਜਿਹੜੀ ਸਾਰੀਆਂ ਗੱਲਾਂ ਆਪਣੀ ਮਾਂ ਕੋਲ ਕਰਦੀ, ਆਪਣੀਆਂ ਭੈਣਾਂ ਕੋਲ ਕਰਦੀ, ਉਹ ਵੀ ਉਹਨੂੰ ਕਹਿ ਦਿੰਦੀਆਂ ਵੀ ਤੂੰ ਤਾਂ ਆਪਦਾ ਕਮਾਉਣੀ ਆ, ਤੂੰ ਇਹਨਾਂ ਦਾ ਕੰਮ ਕਿਉਂ ਕਰੇ ਜਾਂ ਇਹਨਾਂ ਦੀ ਕਿਉਂ ਸੁਣੇ। ਇਸੇ ਤਰ੍ਹਾਂ ਚੱਲਦੇ ਚਲਾਉਂਦੇ ਇੱਕ ਸਾਲ ਨਿਕਲ ਜਾਂਦਾ। ਇੱਕ ਸਾਲ ਦੇ ਵਿੱਚ ਦੋਨੋਂ ਪਤੀ ਪਤਨੀ ਆ ਜਿਹੜੇ ਮਸਾਂ ਇੱਕ ਹਫ਼ਤੇ ਦੇ ਵਿੱਚ ਇੱਕ ਦੋ ਦਿਨ ਬੋਲਦੇ ਹੋਣਗੇ, ਬਾਕੀ ਸਾਰਾ ਦਿਨ ਉਹ ਲੜੇ ਹੀ ਰਹਿੰਦੇ ਸੀ।
ਇਸ ਗੱਲ ਦਾ ਫਾਇਦਾ ਦੋਨੋਂ ਦੇ ਦੋਨਾਂ ਦੇ ਜਿਹੜੇ ਪਰਿਵਾਰ ਸੀ ਉਹ ਉਠਾ ਰਹੇ ਸੀ। ਉਧਰੋਂ ਤਾਂ ਸੁਨੀਤਾ ਦੇ ਭੈਣ ਭਰਾਵਾਂ ਨੂੰ ਇਹ ਸੀ ਕਿ ਸਾਡਾ ਖਰਚਾ ਹੀ ਚੱਲੀ ਜਾਵੇ। ਉਧਰੋਂ ਜਿਹੜਾ ਰਕੇਸ਼ ਸੀ, ਉਹ ਇਕੱਲਾ ਹੀ ਨੌਕਰੀ ਕਰਦਾ ਸੀ। ਉਹਦਾ ਛੋਟਾ ਭਰਾ ਵੀ ਅਵਾਰਾ ਸੀ, ਸਾਰਾ ਦਿਨ ਕਦੇ ਫਿਲਮਾਂ ਦੇਖਣ ਚਲਾ ਗਿਆ, ਕਦੇ ਇੱਧਰ ਘੁੰਮਣ ਫਿਰਨ ਦੋਸਤਾਂ ਨਾਲ ਚਲਿਆ ਜਾਂਦਾ ਰਹਿੰਦਾ। ਤੇ ਜਿਹੜੀਆਂ ਉਹਦੀਆਂ ਮਾਂ ਤੇ ਭੈਣ ਸੀ, ਉਹ ਵੀ ਕਦੇ ਕਿੱਟੀ ਪਾਰਟੀ ਤੇ ਚਲੀਆਂ ਗਈਆਂ, ਮਤਲਬ ਇਹੋ ਜਿਹੇ ਚੋਚਲੇ ਜਿਹੇ ਕਰਦੀਆਂ ਸੀ ਉਹ। ਜਦੋਂ ਵੀ ਰਕੇਸ਼ ਦੀ ਤਨਖਾਹ ਆਉਂਦੀ ਤਾਂ ਉਹਦੀ ਸੱਸ ਸੀ ਜਿਹੜੀ ਤਨਖਾਹ ਉਹ ਆਪਣੇ ਹੱਥਾਂ ਤੇ ਰੱਖ ਲੈਂਦੀ, ਤੇ ਉਸ ਤੋਂ ਬਾਅਦ ਰਕੇਸ਼ ਨੂੰ ਜੇ ਮਤਲਬ ਲੋੜ ਹੁੰਦੀ ਤਾਂ ਉਹ ਆਪਣੀ ਮਾਂ ਤੋਂ ਮੰਗ ਕੇ ਲੈ ਕੇ ਜਾਂਦਾ। ਕਈ ਵਾਰ ਸੁਨੀਤਾ ਨੇ ਇਹ ਗੱਲ ਕਹੀ ਕਿ ਹੁਣ ਤੁਸੀਂ ਮੇਰੇ ਪਤੀ ਹੋ, ਜਿਹੜੀ ਆਪਣੀ ਤਨਖਾਹ ਤੁਸੀਂ ਮੈਨੂੰ ਫੜਾਇਆ ਕਰੋ। ਤਾਂ ਰਕੇਸ਼ ਸੁਨੀਤਾ ਨੂੰ ਕਹਿੰਦਾ ਕਿ ਜਦੋਂ ਤੂੰ ਆਪਦੀ ਤਨਖਾਹ ਨਹੀਂ ਮੈਨੂੰ ਫੜਾਉਂਦੀ ਹਨਾ, ਵੀ ਤੂੰ ਆਪਦੀ ਤਨਖਾਹ ਆਪਦੇ ਪੇਕਿਆਂ ਨੂੰ ਖਵਾਈ ਜਾਂਦੀ ਆ। ਤੇ ਉਹ ਫਿਰ ਉਹਨੂੰ ਵਾਪਸ ਕਹਿ ਦਿੰਦੀ ਕਿ ਜਦੋਂ ਤੂੰ ਆਪਦੀ ਤਨਖਾਹ ਆਪਣੀ ਮਾਂ ਨੂੰ ਫੜਾਉਣਾ ਤੇ ਫਿਰ ਮੈਂ ਆਪਦੇ ਭੈਣ ਭਰਾਵਾਂ ਤੇ ਲਾ ਦੂੰਗੀ, ਮੇਰਾ ਕੀ ਆ। ਇਸੇ ਈਗੋ ਦੇ ਚੱਲਦਿਆਂ ਉਹਨਾਂ ਨੇ ਕਦੇ ਵੀ ਬਹਿ ਕੇ ਇਸ ਗੱਲ ਦੀ ਐਡਜਸਟਮੈਂਟ ਨਾ ਕੀਤੀ ਵੀ ਅਸੀਂ ਇੱਕ ਦੂਜੇ ਲਈ ਜ਼ਿਆਦਾ ਇੰਪੋਰਟੈਂਟ ਆ, ਨਾ ਕਿ ਸਾਡੀ ਫੈਮਿਲੀ। ਜਦੋਂ ਇੱਕ ਕੁੜੀ ਤੇ ਮੁੰਡੇ ਦਾ ਵਿਆਹ ਹੋ ਜਾਂਦਾ, ਉਹਦੇ ਵਾਸਤੇ ਉਹਦਾ ਲਾਈਫ ਪਾਰਟਨਰ ਜ਼ਿਆਦਾ ਜ਼ਰੂਰੀ ਹੁੰਦਾ। ਠੀਕ ਹੈ, ਪਰਿਵਾਰਕ ਜ਼ਿੰਮੇਵਾਰੀਆਂ ਸਾਡੇ ਤੇ ਹੁੰਦੀਆਂ ਨੇ, ਰਿਸ਼ਤੇ ਵੀ ਅਸੀਂ ਨਿਭਾਉਣੇ ਹੁੰਦੇ ਆ, ਮੈਨੇਜ ਕਰਕੇ ਚੱਲਣਾ ਹੁੰਦਾ, ਪਰ ਇਹ ਵੀ ਨਹੀਂ ਹੁੰਦਾ ਕਿ ਸਾਰਾ ਦਿਨ ਦੂਜਾ ਬੰਦਾ ਸਾਡੀ ਲਾਈਫ ਦੇ ਵਿੱਚ ਇੰਟਰਫੇਅਰ ਕਰੇ, ਦੂਜਾ ਬੰਦਾ ਦੱਸੇ ਕਿ ਅਸੀਂ ਆਪਣੇ ਲਾਈਫ ਪਾਰਟਨਰ ਦੇ ਨਾਲ ਕਿਵੇਂ ਚੱਲਣਾ। ਇੱਥੇ ਐਡਜਸਟਮੈਂਟ ਨਹੀਂ ਹੁੰਦੀ। ਜਿੱਥੇ ਜਿਹੜੇ ਘਰਾਂ ਦੇ ਵਿੱਚ ਇਹ ਮਸਲੇ ਚੱਲਦੇ ਆ, ਉੱਥੇ ਸਾਰਾ ਦਿਨ ਤਣਾਅ ਭਰਪੂਰ ਵਾਤਾਵਰਨ ਰਹਿੰਦਾ। ਇਸੇ ਤਰ੍ਹਾਂ ਕਰਦੇ ਕਰਦੇ ਛੇ ਮਹੀਨੇ ਹੋਰ ਨਿਕਲ ਗਏ। ਜਦੋਂ ਉਹਨਾਂ ਦੀ ਆਪਸ ਵਿੱਚ ਕੋਈ ਬਣੀ ਨਾ ਤਾਂ ਉਹਨਾਂ ਨੇ ਬੱਚਾ ਵੀ ਨਾ ਲਿਆ, ਕਿਉਂਕਿ ਉਹਨਾਂ ਨੂੰ ਇਹੀ ਲੱਗਦਾ ਸੀ ਵੀ ਸ਼ਾਇਦ ਸਾਡੀ ਨਾ ਹੀ ਬਣੇ ਤੇ ਸਾਨੂੰ ਅਲੱਗ ਹੋਣਾ ਪਊਗਾ। ਇੱਕ ਦਿਨ ਸੁਨੀਤਾ ਜਿਹੜੀ ਨੌਕਰੀ ਤੋਂ ਆਉਂਦੀ ਆ, ਡਿਊਟੀ ਕਰਕੇ ਆਉਂਦੀ ਆ, ਤੇ ਜਿਹੜਾ ਉਹਦਾ ਪਤੀ ਆ ਰਕੇਸ਼, ਉਹ ਨਹੀਂ ਆਇਆ ਹੁੰਦਾ। ਜਦੋਂ ਉਹ ਆ ਕੇ ਰਸੋਈ ਦੇ ਵਿੱਚ ਗਈ ਪਾਣੀ ਪੀ ਕੇ ਹਨਾ, ਉਸ ਤੋਂ ਬਾਅਦ ਜਦੋਂ ਉਹ ਚਾਹ ਬਣਾਉਣ ਲੱਗੀ ਤਾਂ ਉਹਦੀ ਸੱਸ ਸੀ, ਉਹਨੇ ਉਹ ਤੋਂ ਚਾਹ ਵਾਲਾ ਪੈਨ ਫੜ ਲਿਆ। ਕਹਿੰਦੀ ਵੀ ਐਂ ਚਾਹ ਨਹੀਂ ਮਿਲਦੀ ਹੈਗੀ, ਵੀ ਤੂੰ ਕੀ ਕਮਾਈ ਕਰਦੀ ਐ ਇਸ ਘਰ 'ਚ ਹਨਾ, ਵੀ ਤੂੰ ਕੀ ਕੰਮ ਕਰਦੀ ਆ, ਐਂ ਨਹੀਂ ਹੈਗਾ ਕਿ ਮਰਜ਼ੀ ਨਾਲ ਜਦੋਂ ਮਰਜ਼ੀ ਚਾਹ ਬਣਾਵੇਂ। ਤਾਂ ਸੁਨੀਤਾ ਕਹਿੰਦੀ ਵੀ ਮੰਮੀ, ਮੈਂ ਬਾਹਰੋਂ ਆਈ ਆ, ਥੱਕੀ ਆ, ਮੇਰਾ ਸਿਰ ਦਰਦ ਕਰਦਾ ਤੇ ਚਾਹ ਤਾਂ ਮੈਂ ਪੀਣੀ ਆ। ਉਹ ਕਹਿੰਦੀ ਤੂੰ ਕਿਹੜਾ ਕਮਾਈ ਇਸ ਘਰ ਤੇ ਲਾਉਣੀ ਆ, ਤੂੰ ਕਮਾਉਣੀ ਆ ਤੇ ਤੂੰ ਆਪਦਾ ਖਰਚਾ ਆਪ ਚਲਾਇਆ ਕਰ। ਉਹ ਕਹਿੰਦੀ ਵੀ ਦੇਖੋ ਫਿਰ ਜੇ ਮੈਂ ਖਰਚਾ ਚਲਾਉਂਗੀ ਤਾਂ ਫਿਰ ਮੈਨੂੰ ਅਲੱਗ ਰਸੋਈ ਵੀ ਚਾਹੀਦੀ ਆ। ਇਸ ਗੱਲ ਨੂੰ ਲੈ ਕੇ ਦੋਨਾਂ ਸੱਸ ਨੂੰਹ ਦੀ ਕਾਫੀ ਲੜਾਈ ਹੋਈ ਤੇ ਜਿਹੜੀ ਸੁਨੀਤਾ ਦੀ ਨਣਦ ਸੀ ਉਹ ਵੀ ਆਪਣੀ ਮਾਂ ਦਾ ਸਾਥ ਦਿੰਦੀ ਆ ਤੇ ਉਹਦੇ ਨਾਲ ਖੂਬ ਲੜਦੀਆਂ ਨੇ। ਤੇ ਉਹ ਨਾ ਆਪਣੇ ਕਮਰੇ 'ਚ ਚਲੀ ਜਾਂਦੀ ਆ ਤੇ ਰੋਣ ਲੱਗ ਜਾਂਦੀ ਆ। ਉਸ ਤੋਂ ਬਾਅਦ ਉਹਦੀ ਭੈਣ ਦਾ ਫੋਨ ਆ ਜਾਂਦਾ। ਫਿਰ ਉਹ ਆਪਣੀ ਭੈਣ ਨੂੰ ਦੱਸਦੀ ਆ ਵੀ ਮੇਰੀ ਸੱਸ ਨੇ ਇਸ ਤਰ੍ਹਾਂ ਮੇਰੇ ਹੱਥ 'ਚੋਂ ਚਾਹ ਵਾਲਾ ਪੈਨ ਆ ਜਿਹੜਾ ਉਹ ਫੜ ਲਿਆ, ਵੀ ਮੈਨੂੰ ਚਾਹ ਨਹੀਂ ਬਣਾਉਣ ਦਿੱਤੀ। ਤਾਂ ਉਹਦੀ ਭੈਣ ਕਹਿੰਦੀ ਵੀ ਉਹਨਾਂ ਦੀ ਮਜਾਲ ਕਿਵੇਂ ਹੋਈ ਹਨਾ, ਤੂੰ ਇਸ ਘਰ ਦੀ ਨੂੰਹ ਆ, ਤੇਰਾ ਕਿਹੜਾ ਹੱਕ ਨੀਗਾ। ਉਹਨੂੰ ਹੋਰ ਭੜਕਾ ਦਿੰਦੀ ਆ।
ਤੇ ਉਸ ਤੋਂ ਬਾਅਦ ਰਕੇਸ਼ ਜਦੋਂ ਸ਼ਾਮ ਨੂੰ ਆਉਂਦਾ, ਇਸ ਤੋਂ ਪਹਿਲਾਂ ਕਿ ਸੁਨੀਤਾ ਆਪਣੇ ਪਤੀ ਨਾਲ ਕੋਈ ਗੱਲ ਕਰਦੀ, ਉਹਦੀ ਮਾਂ ਨੇ ਪਹਿਲਾਂ ਹੀ ਸੁਨੀਤਾ ਦੀ ਜਿਹੜੀ ਸ਼ਿਕਾਇਤ ਸੀ ਕਰ ਦਿੱਤੀ ਕਿ ਤੇਰੀ ਪਤਨੀ ਸਾਡੇ ਦੋਵਾਂ ਮਾਵਾਂ ਧੀਆਂ ਨਾਲ ਬਹੁਤ ਬੁਰਾ ਬਿਹੇਵ ਕਰਦੀ ਹੈ ਤੇ ਸਾਡੇ ਨਾਲ ਨਾ ਮਤਲਬ ਇੱਜ਼ਤ ਨਾਲ ਪੇਸ਼ ਨਹੀਂ ਆਉਂਦੀ। ਤਾਂ ਰਕੇਸ਼ ਨੇ ਕੋਈ ਗੱਲ ਨਹੀਂ ਸੁਣੀ ਸੁਨੀਤਾ ਦੀ ਤੇ ਉਹ ਜਦੋਂ ਰੂਮ 'ਚ ਗਿਆ ਤੇ ਉਹ ਪਈ ਸੀ ਹਨਾ, ਉਹਨੂੰ ਕਹਿੰਦਾ ਵੀ ਸੁਨੀਤਾ, ਕੀ ਤੇਰੀਆਂ ਸ਼ਿਕਾਇਤਾਂ ਹਨਾ ਦਿਨੋਂ ਦਿਨ ਵੱਧ ਰਹੀਆਂ ਨੇ, ਵੀ ਐਂ ਤਾਂ ਕੰਮ ਨਹੀਂ ਚੱਲਣਾ। ਉਹ ਕਹਿੰਦੀ ਵੀ ਤੁਸੀਂ ਉਹਨਾਂ ਦੀ ਗੱਲ ਤਾਂ ਸੁਣ ਲਈ, ਤੁਸੀਂ ਮੇਰਾ ਪੱਖ ਤਾਂ ਸੁਣਿਆ ਨਹੀਂ, ਵੀ ਮੇਰੀ ਵੀ ਗੱਲ ਸੁਣੋ। ਉਹ ਕਹਿੰਦਾ ਵੀ ਮੈਨੂੰ ਮੰਮੀ ਨੇ ਸਾਰਾ ਕੁਝ ਦੱਸ ਦਿੱਤਾ, ਜੇ ਇਸੇ ਤਰ੍ਹਾਂ ਤੇਰਾ ਹਾਲ ਰਿਹਾ ਤਾਂ ਤੂੰ ਇਸ ਘਰ ਦੇ ਵਿੱਚ ਜ਼ਿਆਦਾ ਦਿਨ ਨਹੀਂ ਰਹਿ ਸਕਦੀ। ਤਾਂ ਉਹ ਆ ਜਿਹੜੀ ਕਹਿੰਦੀ ਵੀ ਜੇ ਤੈਨੂੰ ਐਂ ਲੱਗਦਾ ਵੀ ਮੈਂ ਤੇਰੇ ਘਰ ਤੇ ਖੌਰੇ ਬੋਝ ਆ ਤਾਂ ਮੈਂ ਆਪਣੇ ਪੇਕੇ ਘਰ ਚਲੀ ਜਾਊਂਗੀ, ਕੋਈ ਮੈਂ ਆਪਣੇ ਪੇਕਿਆਂ ਨੂੰ ਸੁੱਟੀ ਨਹੀਂ ਹੈਗੀ। ਉਹ ਕਹਿੰਦਾ ਵੀ ਤੂੰ ਅੱਜ ਫੈਸਲਾ ਕਰ ਹੀ ਲੈ ਵੀ ਇੱਥੇ ਰਹਿਣਾ ਜਾਂ ਆਪਦੇ ਪੇਕੀ ਰਹਿਣਾ, ਵੀ ਆਪਦੇ ਪੇਕਿਆਂ ਦੀ ਸੁਣਨੀ ਆ। ਉਹ ਕਹਿੰਦੀ ਵੀ ਠੀਕ ਹੈ, ਫਿਰ ਕੱਲ੍ਹ ਤੋਂ ਮੈਨੂੰ ਉਡੀਕਿਓ ਨਾ, ਵੀ ਜਦੋਂ ਮੈਂ ਡਿਊਟੀ ਗਈ ਮੈਂ ਉੱਧਰ ਹੀ ਜਾਊਂਗੀ। ਚਲੋ ਦੋਨਾਂ ਦੀ ਕਾਫੀ ਹਨਾ ਲੜਾਈ ਹੁੰਦੀ ਆ ਤੇ ਸੁਨੀਤਾ ਜਿਹੜੀ ਆਪਣਾ ਸਮਾਨ ਪੈਕ ਕਰ ਲੈਂਦੀ ਆ। ਅਗਲੇ ਦਿਨ ਜਦੋਂ ਉਹ ਡਿਊਟੀ ਤੇ ਜਾਂਦੀ ਆ ਤਾਂ ਆਪਣਾ ਸਮਾਨ ਨਾਲ ਲੈ ਜਾਂਦੀ ਆ ਤੇ ਉੱਧਰੋਂ ਹੀ ਪੇਕੇ ਘਰ ਚਲੀ ਜਾਂਦੀ ਆ। ਪੇਕੇ ਘਰ ਜਾ ਕੇ ਉਹ ਆਪਣੀ ਮਾਂ ਤੇ ਭੈਣਾਂ ਨੂੰ ਦੱਸਦੀ ਆ ਕਿ ਮੈਨੂੰ ਰਕੇਸ਼ ਨੇ ਘਰੋਂ ਕੱਢ ਦਿੱਤਾ ਤੇ ਉਹਨੇ ਕਹਿਤਾ ਵੀ ਤੇਰਾ ਇਸ ਘਰ ਦੇ ਵਿੱਚ ਕੋਈ ਸਥਾਨ ਨਹੀਂ, ਕੋਈ ਥਾਂ ਨਹੀਂ ਤੇਰੀ। ਤਾਂ ਉਹਦੀ ਮੰਮੀ ਤੇ ਉਹਦੀਆਂ ਭੈਣਾਂ ਕਹਿੰਦੀਆਂ ਵੀ ਇਸ ਘਰ ਨੂੰ ਕਿਹੜਾ ਤੂੰ ਸੁੱਟੀ ਆ, ਵੀ ਜਦੋਂ ਤੇਰੀ ਉਸ ਘਰੇ ਇੱਜ਼ਤ ਨਹੀਂ ਤੂੰ ਜਾ ਕੇ ਕਰਨਾ ਵੀ ਕੀ ਆ। ਕਹਿੰਦੀ ਉਹਨੂੰ ਪੋਲਾ ਪੈ ਜਾਣ ਦੇ, ਤੂੰ ਜਾਣਾ ਨਹੀਂ ਹੈਗਾ। ਤੇ ਸੁਨੀਤਾ ਨੂੰ ਵੀ ਐਂ ਹੋ ਜਾਂਦਾ ਵੀ ਮੇਰੀ ਇੱਥੇ ਇੱਜ਼ਤ ਆ ਹਨਾ, ਮੇਰੀ ਪੁੱਛ ਪੜਤਾਲ ਆ। ਚਲੋ ਭਾਈ ਇੱਕ ਅਗਲੇ ਦਿਨ ਹਨਾ ਸੁਨੀਤਾ ਦੀ ਜਿਹੜੀ ਸੱਸ ਆ ਉਹ ਪੁੱਛਦੀ ਆ ਰਕੇਸ਼ ਨੂੰ ਕਿ ਸੁਨੀਤਾ ਨਹੀਂ ਆਈਗੀ, ਵੀ ਕੱਲ੍ਹ ਦਫ਼ਤਰ ਗਈ ਆ ਜਦੋਂ ਉਦੋਂ ਬੈਗ ਲੈ ਕੇ ਗਈ ਸੀ, ਵੀ ਕੀ ਗੱਲ ਆ। ਤਾਂ ਰਕੇਸ਼ ਕਹਿੰਦਾ ਵੀ ਤੁਸੀਂ ਸਾਰਾ ਦਿਨ ਲੜਦੀਆਂ ਰਹਿੰਦੀਆਂ ਸੀ ਹਨਾ, ਵੀ ਨਾ ਉਹ ਮੇਰੇ ਨਾਲ ਕੱਟਦੀ ਸੀ, ਵੀ ਮੈਂ ਉਹਨੂੰ ਉਹਦੇ ਪੇਕੀ ਤੋਰਤਾ। ਤਾਂ ਰਕੇਸ਼ ਦੀ ਭੈਣ ਤੇ ਉਹਦੀ ਮਾਂ ਬਹੁਤ ਖੁਸ਼ ਹੁੰਦੀਆਂ, ਉਹ ਕਹਿੰਦੀਆਂ ਵੀ ਚਲੋ ਖਹਿੜਾ ਛੁੱਟਿਆ। ਉਹਨਾਂ ਨੂੰ ਐਂ ਸੀ ਵੀ ਦੋ ਚਾਰ ਦਿਨ ਰਹੂਗੀ ਤੇ ਆਪੇ ਹਨਾ ਆ ਜੂਗੀ, ਵੀ ਆਪੇ ਉਹਨੂੰ ਜਦੋਂ ਕੰਨ ਹੋ ਗਏ ਵੀ ਉਹਨੂੰ ਅਹਿਸਾਸ ਹੋ ਗਿਆ ਵੀ ਮੇਰੇ ਹਨਾ ਸਹੁਰੇ ਘਰ ਤੋਂ ਬਿਨਾਂ ਮੇਰਾ ਕਿਵੇਂ ਗੁਜ਼ਾਰਾ ਹੋਊਗਾ। ਤੇ ਪਰ ਉਧਰੋਂ ਸੁਨੀਤਾ ਜਿਹੜੀ ਉਹਦੇ ਵਿੱਚ ਵੀ ਈਗੋ ਹੁੰਦੀ ਆ, ਉਹ ਕਹਿੰਦੀ ਹੁੰਦੀ ਆ ਵੀ ਮੈਂ ਕਮਾਉਣੀ ਆ, ਮੈਂ ਕੀ ਲੈਣਾ। ਦੋਨਾਂ ਧਿਰਾਂ ਦੇ ਵਿੱਚ ਕਾਫੀ ਫਰਕ ਪੈ ਜਾਂਦਾ। ਨਾ ਤਾਂ ਰਕੇਸ਼ ਫੋਨ ਕਰਦਾ ਸੁਨੀਤਾ ਨੂੰ ਤੇ ਨਾ ਹੀ ਸੁਨੀਤਾ ਕਰਦੀ ਆ, ਤੇ ਨਾ ਹੀ ਦੋਨਾਂ ਦੇ ਪਰਿਵਾਰਕ ਮੈਂਬਰ ਆ ਜਿਹੜੇ ਉਹ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਦੋਨਾਂ ਦੇ ਜਿਹੜੇ ਪਰਿਵਾਰ ਸੀ ਉਹ ਦੋਨਾਂ ਦੀ ਕਮਾਈ ਖਾਂਦੇ ਸੀ, ਉਹ ਗਿੱਝੇ ਹੋਏ ਸੀ ਕਮਾਈ ਖਾਣ। ਚਲੋ ਥੋੜ੍ਹਾ ਸਮਾਂ ਹੋਰ ਲੰਘਦਾ, ਮਹੀਨਾ ਦੋ ਮਹੀਨੇ ਲੰਘ ਜਾਂਦੇ ਆ ਤੇ ਸੁਨੀਤਾ ਜਦੋਂ ਦਫ਼ਤਰੋਂ ਆਉਂਦੀ ਆ ਹਨਾ, ਉਹਦੀ ਵਧੀਆ ਪੁੱਛ ਪੜਤਾਲ ਕਰਦੇ ਆ ਉਹਦੇ ਘਰ ਦੇ, ਉਹਨੂੰ ਚਾਹ ਪਾਣੀ ਦਿੰਦੇ ਆ, ਉਹਨੂੰ ਬੈਠੀ ਨੂੰ ਰੋਟੀ ਦਿੰਦੇ ਆ। ਉਹ ਸੋਚਦੀ ਵੀ ਮੈਂ ਵਿਆਹ ਕਰਾ ਕੇ ਲੈਣਾ ਕੀ ਸੀ, ਵੀ ਇਸ ਘਰੇ ਤਾਂ ਮੇਰੀ ਇੰਨੀ ਇੱਜ਼ਤ ਆ। ਤੇ ਉਧਰੋਂ ਜਿਹੜਾ ਰਕੇਸ਼ ਆ, ਉਹਦੀ ਭੈਣ ਤੇ ਉਹਦਾ ਭਰਾ ਸਾਰਾ ਦਿਨ ਹਨਾ ਉਹਨੂੰ ਵੀਰਾ ਵੀਰਾ ਕਹਿ ਕੇ ਪਹਿਲਾਂ ਤਾਂ ਉਹਦੀ ਚਲੋ ਰੋਟੀ ਪਾਣੀ ਵੀ ਦਿੰਦੇ ਆ, ਲੀੜੇ ਕੱਪੜੇ ਵੀ ਧੋਂਦੇ ਆ, ਤੇ ਹੌਲੀ ਹੌਲੀ ਐਂ ਸਮਾਂ ਲੰਘ ਜਾਂਦਾ, ਇੱਕ ਸਾਲ ਹੋ ਜਾਂਦਾ ਤੇ ਉਹਨਾਂ ਦੋਨਾਂ ਦੇ ਵਿੱਚ ਕੋਈ ਵੀ ਕੰਪਰੋਮਾਈਜ਼ ਕਰਾਉਣ ਦੀ ਕੋਸ਼ਿਸ਼ ਨਹੀਂ ਕਰਦਾ। ਤੇ ਅਗਲੇ ਸਾਲ ਰਕੇਸ਼ ਦੇ ਭਰਾ ਦਾ ਵਿਆਹ ਹੋ ਜਾਂਦਾ ਤੇ ਉਹਦੀ ਭੈਣ ਦੀ ਵੀ ਮੰਗਣੀ ਹੋ ਜਾਂਦੀ ਆ।
ਮੰਗਣੀ ਤੋਂ ਬਾਅਦ ਉਹਦੀ ਭੈਣ ਦਾ ਵੀ ਦੋ ਮਹੀਨੇ ਬਾਅਦ ਵਿਆਹ ਹੋ ਜਾਂਦਾ। ਰਕੇਸ਼ ਦੀ ਜਿਹੜੀ ਭਾਬੀ ਆ, ਉਹ ਵਿਆਹ ਕੇ ਘਰੇ ਆ ਜਾਂਦੀ ਆ ਤੇ ਉਹਦੀ ਭੈਣ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਹੌਲੀ ਹੌਲੀ ਰਕੇਸ਼ ਵੇਖਦਾ ਹਨਾ ਕਿ ਜਿਹੜੀ ਉਹਦੀ ਭਾਬੀ ਆ, ਉਹ ਜਦੋਂ ਵੀ ਰਸੋਈ ਦੇ ਵਿੱਚ ਕੋਈ ਕੰਮ ਕਰਦੀ ਆ ਤਾਂ ਉਹਦਾ ਭਰਾ ਉਹਦੇ ਨਾਲ ਹੈਲਪ ਕਰਦਾ, ਤੇ ਜੇ ਉਹਦੀ ਮੰਮੀ ਉਹਨੂੰ ਟੋਕਦੀ ਆ ਤਾਂ ਉਹ ਆਪਣੀ ਮੰਮੀ ਦੇ ਗਲ ਪੈ ਜਾਂਦਾ। ਰਕੇਸ਼ ਦਾ ਭਰਾ ਆਪਣੀ ਮੰਮੀ ਨੂੰ ਕਹਿੰਦਾ ਵੀ ਮੇਰੀ ਪਤਨੀ ਆ ਇਹ, ਮੈਂ ਇਹਨੂੰ ਵਿਆਹ ਕੇ ਲੈ ਕੇ ਆਇਆ। ਜਿਵੇਂ ਤੁਸੀਂ ਕਹਿੰਦੇ ਹੋ ਨਾ ਵੀ ਤੁਹਾਡੀ ਇਸ ਘਰੇ ਇੱਜ਼ਤ ਹੋਵੇ, ਤੁਸੀਂ ਵੀ ਇਸ ਘਰ ਦੇ ਨੂੰਹ ਹੀ ਬਣ ਕੇ ਆਏ ਸੀ ਕਦੇ, ਤੇ ਇਹ ਵੀ ਇਸ ਘਰ ਦੀ ਨੂੰਹ ਆ, ਵੀ ਜਦੋਂ ਇਹ ਸਾਰਾ ਕੰਮ ਕਰਦੀ ਹੈ ਤੁਸੀਂ ਇਹਦੀ ਨਾ ਜ਼ਿਆਦਾ ਰੋਕਾ ਰੋਕ ਟੋਕ ਨਾ ਕਰਿਆ ਕਰੋ, ਵੀ ਮੇਰੇ ਤੋਂ ਇਹ ਬਰਦਾਸ਼ਤ ਨਹੀਂ ਹੁੰਦਾ, ਵੀ ਜੇ ਮੈਂ ਹੀ ਹਨਾ ਸਾਰਾ ਕੁਝ ਸੁਣੂੰਗਾ ਮੇਰੀ ਪਤਨੀ ਦੇ ਖਿਲਾਫ ਤੇ ਫਿਰ ਇਹਦੀ ਇੱਜ਼ਤ ਕੌਣ ਕਰੂਗਾ। ਇਹ ਚੀਜ਼ ਜਦੋਂ ਇਹ ਗੱਲ ਰਕੇਸ਼ ਵੇਖਦਾ ਤਾਂ ਉਹ ਹੈਰਾਨ ਹੁੰਦਾ ਵੀ ਆਪਣੀ ਪਤਨੀ ਦੇ ਪਿੱਛੇ ਹਨਾ ਕਿਵੇਂ ਮਾਂ ਨਾਲ ਜ਼ਬਾਨ ਲੜਾਉਂਦਾ। ਇਸੇ ਤਰ੍ਹਾਂ ਜਦੋਂ ਸਮਾਂ ਲੰਘਦਾ ਗਿਆ ਤੇ ਘਰ ਦੇ ਵਿੱਚ ਜਿਹੜਾ ਮਾਹੌਲ ਆ ਉਹ ਤਣਾਅਪੂਰਨ ਹੁੰਦਾ, ਕਿਉਂਕਿ ਜਿਹੜੀ ਰਕੇਸ਼ ਦੀ ਮਾਂ ਸੀ ਉਹ ਤਾਂ ਹੁਣ ਗਿੱਝੀ ਹੋਈ ਸੀ, ਜਿਵੇਂ ਸੁਨੀਤਾ ਦੇ ਖਿਲਾਫ ਰਕੇਸ਼ ਨੂੰ ਭਰਦੀ ਸੀ, ਉਹਨੂੰ ਐਂ ਹੁੰਦਾ ਸੀ ਵੀ ਮੇਰਾ ਛੋਟਾ ਮੁੰਡਾ ਵੀ ਮੇਰੀ ਗੱਲ ਸੁਣੇ, ਪਰ ਉਹਦਾ ਮੁੰਡਾ ਸੀ ਜਿਹੜਾ ਉਹ ਆਪਣੀ ਮਾਂ ਦੀ ਕੋਈ ਗੱਲ ਨਹੀਂ ਸੁਣਦਾ ਸੀ, ਉਹ ਹਮੇਸ਼ਾ ਆਪਣੀ ਪਤਨੀ ਦਾ ਸਾਥ ਦਿੰਦਾ ਸੀ। ਕਦੇ ਉਹ ਦੋਨੋਂ ਜੀ ਬਾਹਰ ਘੁੰਮਣ ਫਿਰਨ ਚਲੇ ਜਾਂਦੇ, ਕਦੇ ਕੋਈ ਮੂਵੀ ਦੇਖਣ ਚਲੇ ਜਾਂਦੇ, ਤੇ ਪੈਸੇ ਸੀ ਜਿਹੜੇ ਉਹ ਰਕੇਸ਼ ਤੋਂ ਲੈ ਕੇ ਜਾਂਦੇ। ਤੇ ਇੱਕ ਦਿਨ ਬੈਠ ਕੇ ਰਕੇਸ਼ ਸੋਚਦਾ ਵੀ ਮੈਂ ਤਾਂ ਹਨਾ ਕਮਾਉਣਾ, ਵੀ ਮੈਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਸੁੱਖ ਨਹੀਂ ਵੇਖਿਆ, ਵੀ ਇਹ ਤਾਂ ਬੜੀ ਐਸ਼ ਕਰਦੇ ਆ, ਵੀ ਨਾ ਇਹ ਕਦੇ ਬੋਲਿਆ, ਤੇ ਵੀ ਜਦੋਂ ਮੈਂ ਕਈ ਵਾਰੀ ਆਪਣੀ ਪਤਨੀ ਦੀ ਸਾਈਡ ਲੈਂਦਾ ਸੀ ਤਾਂ ਸਾਰਾ ਟੱਬਰ ਮੇਰੇ ਗਲ ਹੀ ਪੈ ਜਾਂਦਾ ਸੀ। ਉਹਨੂੰ ਹੌਲੀ ਹੌਲੀ ਇਸ ਚੀਜ਼ ਦਾ ਅਹਿਸਾਸ ਹੋਣ ਲੱਗ ਜਾਂਦਾ। ਇੱਕ ਦਿਨ ਰਕੇਸ਼ ਥੱਕਿਆ ਹਾਰਿਆ ਦਫ਼ਤਰ ਤੋਂ ਆਉਂਦਾ। ਦਫ਼ਤਰ ਤੋਂ ਆਇਆ ਉਹ ਆਪਣੀ ਭਾਬੀ ਨੂੰ ਕਹਿੰਦਾ ਕਿ ਭਾਬੀ ਜੀ ਚਾਹ ਬਣਾ ਦਿਓ, ਵੀ ਮੇਰਾ ਸਿਰ ਦਰਦ ਕਰ ਰਿਹਾ। ਜਿਹੜਾ ਰਕੇਸ਼ ਦਾ ਭਰਾ ਹੁੰਦਾ ਉਹ ਕਹਿੰਦਾ ਵੀ ਦੇਖੋ ਵੀਰੇ, ਇਹ ਮੇਰੇ ਘਰ ਵਾਲੀ ਆ, ਇਸ ਘਰ ਦੀ ਨੌਕਰਨੀ ਨਹੀਂ ਹੈਗੀ ਵੀ ਜਿਹੜਾ ਕੋਈ ਜੀ ਆਵੇ ਤੇ ਇਹਨੂੰ ਕਹੇ ਵੀ ਚਾਹ ਬਣਾ ਦਿਓ, ਇਹ ਚਾਹ ਨਹੀਂ ਬਣਾਊਗੀ। ਜੇ ਤੁਸੀਂ ਚਾਹ ਪੀਣੀ ਆ ਤਾਂ ਆਪ ਬਣਾਓ, ਉਦੋਂ ਤੁਸੀਂ ਆਪਣੀ ਪਤਨੀ ਨਾਲ ਬਣਾ ਕੇ ਰੱਖ ਲੈਂਦੇ, ਜੇ ਤੁਸੀਂ ਆਏ ਤੁਹਾਨੂੰ ਬੈਠੇ ਬਿਠਾਇਆਂ ਨੂੰ ਚਾਹ ਚਾਹੀਦੀ ਸੀ। ਹੁਣ ਮੇਰੀ ਪਤਨੀ ਥੋੜੀ ਸਾਰੀ ਉਮਰ ਤੁਹਾਨੂੰ ਚਾਹ ਬਣਾਊਗੀ ਜਾਂ ਰੋਟੀ ਖਵਾਊਗੀ। ਉਹ ਕਹਿੰਦਾ ਵੀ ਜਦੋਂ ਮੈਂ ਆਪਣੀ ਪਤਨੀ ਨੂੰ ਕੁਝ ਕਹਿੰਦਾ ਸੀ ਉਦੋਂ ਤਾਂ ਤੁਸੀਂ ਸਾਰੇ ਹਨਾ ਮੈਨੂੰ ਭੜਕਾਉਂਦੇ ਸੀ ਤੇ ਪੈਸੇ ਵੀ ਮੇਰੇ ਤੇ ਤੁਸੀਂ ਐਸ਼ ਕਰਦੇ ਹੋ, ਤੇ ਹੁਣ ਤੂੰ ਚਾਰ ਪੈਸੇ ਕਮਾਉਣ ਲੱਗ ਗਿਆ ਤੇ ਹੁਣ ਤੈਨੂੰ ਗੱਲਾਂ ਆਉਂਦੀਆਂ, ਹੁਣ ਤੇਰੀ ਪਤਨੀ ਹੋ ਗਈ, ਵੀ ਮੇਰੀ ਪਤਨੀ ਵੇਲੇ ਕਿਉਂ ਨਹੀਂ ਸੀ ਕੋਈ ਬੋਲਿਆ? ਤਾਂ ਉਹਦਾ ਜਿਹੜਾ ਭਰਾ ਗਾ ਉਹ ਕਹਿੰਦਾ ਵੀ ਤੇਰੀ ਪਤਨੀ ਸੀ, ਤੇਰੀ ਪਤਨੀ ਦੇ ਹੱਕ 'ਚ ਬੋਲਣਾ ਤੇਰਾ ਫਰਜ਼ ਸੀ, ਤੂੰ ਬੋਲ ਪੈਂਦਾ, ਤੂੰ ਤਾਂ ਖੁਦ ਨਹੀਂ ਸੀ ਉਹਦੀ ਇੱਜ਼ਤ ਕਰਦਾ, ਜਦੋਂ ਤੂੰ ਨਹੀਂ ਸੀ ਇੱਜ਼ਤ ਕਰਦਾ ਫਿਰ ਸਾਡੇ ਤੋਂ ਕੀ ਉਮੀਦ ਰੱਖਦਾ, ਤੂੰ ਹੀ ਕਹਿੰਦਾ ਹੁੰਦਾ ਸੀਗਾ ਵੀ ਉਹ ਇੱਜ਼ਤ ਕਰਾਉਣ ਦੇ ਲਾਇਕ ਨਹੀਂ। ਤਾਂ ਉਹਨੂੰ ਰਕੇਸ਼ ਨੂੰ ਨਾ ਬੜਾ ਇਸ ਗੱਲ ਦਾ ਧੱਕਾ ਲੱਗਦਾ। ਹੌਲੀ ਹੌਲੀ ਜਿਹੜਾ ਘਰ ਦਾ ਮਾਹੌਲ ਆ ਉਹ ਬਦਲਦਾ ਰਹਿੰਦਾ। ਅੱਗੇ ਰਕੇਸ਼ ਦੀ ਪੁੱਛ ਦੱਸ ਹੁੰਦੀ ਸੀ ਹਨਾ, ਉਹ ਤੋਂ ਪੈਸੇ ਲੈਣੇ ਹੁੰਦੇ ਸੀ, ਉਹਨੂੰ ਵੜਿਆ ਲੈਂਦੇ ਸੀ, ਪਰ ਰਕੇਸ਼ ਹਜੇ ਵੀ ਪੈਸੇ ਘਰੇ ਦਿੰਦਾ ਸੀ, ਪਰ ਉਹਦੀ ਕੋਈ ਇੱਜ਼ਤ ਨਹੀਂ ਰਹੀ ਸੀ। ਇੱਕ ਦਿਨ ਨਾ ਰਕੇਸ਼ ਦੀ ਜਿਹੜੀ ਭੈਣ ਆ, ਉਹ ਆਪਣੇ ਪੇਕੀ ਮਿਲਣ ਆਈ ਤੇ ਨਾਲ ਉਹਦੇ ਘਰ ਵਾਲਾ ਆਇਆ ਸੀ। ਦੋਨੋਂ ਜੀ ਆਏ ਸੀ ਉਹ, ਤੇ ਗੱਲਾਂ ਗੱਲਾਂ ਦੇ ਵਿੱਚ ਉੱਥੇ ਹਾਸੇ ਮਜ਼ਾਕ ਦੇ ਵਿੱਚ ਗੱਲਾਂ ਚੱਲ ਰਹੀਆਂ ਸੀ, ਤਾਂ ਰਕੇਸ਼ ਨੇ ਨਾ ਮਜ਼ਾਕ ਦੇ ਵਿੱਚ ਆਪਣੇ ਜੀਜੇ ਨੂੰ ਕੋਈ ਗੱਲ ਕਹਿਤੀ ਕਿ ਤੂੰ ਤਾਂ ਮੇਰੀ ਭੈਣ ਤੋਂ ਡਰਦਾ ਗਾ, ਹਨਾ। ਵੀ ਉਹਨੇ ਕੋਈ ਗੱਲ ਪੁੱਛੀ, ਮਤਲਬ ਉਹਦੇ ਜੀਜੇ ਨੇ, ਉਹਨੇ ਆਪਣੀ ਪਤਨੀ ਨੂੰ ਬੁਲਾ ਕੇ ਕਿਹਾ ਵੀ ਆਹ ਠੀਕ ਹੈ ਗੱਲ, ਉਹਦੀ ਸਹਿਮਤੀ ਲੈਣੀ ਚਾਹੀ। ਤਾਂ ਰਕੇਸ਼ ਕਹਿੰਦਾ ਵੀ ਤੂੰ ਸਾਡੀ ਭੈਣ ਤੋਂ ਡਰਦਾ, ਵੀ ਆਪਦੇ ਘਰ ਵਾਲੀ ਤੋਂ? ਤਾਂ ਉਹਦੀ ਭੈਣ ਕਹਿੰਦੀ ਵੀ ਵੀਰੇ, ਹੁਣ ਤਾਂ ਤੁਸੀਂ ਇਹ ਗੱਲ ਕਹਿਤੀ, ਇਹ ਮੇਰਾ ਪਤੀ ਆ, ਠੀਕ ਹੈ, ਮੇਰਾ ਲਾਈਫ ਪਾਰਟਨਰ, ਇਹਦੇ ਖਿਲਾਫ ਮੈਂ ਇੱਕ ਸ਼ਬਦ ਵੀ ਨਹੀਂ ਸੁਣੂੰਗੀ। ਤਾਂ ਰਕੇਸ਼ ਨੂੰ ਫਿਰ ਝਟਕਾ ਲੱਗਦਾ, ਦੂਜੀ ਵਾਰ ਉਹਨੂੰ ਅਹਿਸਾਸ ਹੁੰਦਾ ਵੀ ਉਧਰੋਂ ਤਾਂ ਹਨਾ ਮੇਰਾ ਛੋਟਾ ਭਰਾ, ਉਹ ਵੀ ਆਪਦੀ ਪਤਨੀ ਦੀ ਇੰਨੀ ਸਾਈਡ ਲੈਂਦਾ, ਤੇ ਮੇਰੀ ਭੈਣ ਨੇ ਵੀ ਮੈਨੂੰ ਮਜ਼ਾਕ ਨਹੀਂ ਕਰਨ ਦਿੱਤਾ, ਵੀ ਇਹ ਉਹੀ ਭੈਣ ਤੇ ਭਰਾ ਨੇ ਜਿਹੜੇ ਸਾਰਾ ਦਿਨ ਮੈਨੂੰ ਸੁਨੀਤਾ ਦੇ ਖਿਲਾਫ ਭੜਕਾਉਂਦੇ ਸੀ। ਫਿਰ ਉਹ ਸਮਝ ਜਾਂਦਾ ਵੀ ਜਿਹੜੀ ਵੈਲਿਊ ਹੁੰਦੀ ਆ ਨਾ, ਉਹ ਬੰਦੇ ਦੀ ਨਹੀਂ ਹੁੰਦੀ, ਪੈਸੇ ਦੀ ਹੁੰਦੀ ਆ। ਵੀ ਉਦੋਂ ਇਹ ਕਮਾਉਂਦੇ ਨਹੀਂ ਸੀ, ਇਹਨਾਂ ਨੇ ਮੇਰੇ ਤੋਂ ਪੈਸਾ ਖਾਣਾ ਸੀ, ਤਾਂ ਹੀ ਇਹ ਸਾਨੂੰ ਲੜਾਈ ਜਾਂਦੇ ਸੀ। ਵੀ ਸਾਰਿਆਂ ਤੋਂ ਵੱਡਾ ਬੇਵਕੂਫ ਤਾਂ ਮੈਂ ਸੀ, ਜਿਹੜਾ ਇਹਨਾਂ ਦੇ ਪਿੱਛੇ ਲੱਗ ਕੇ ਕਦੇ ਆਪਣੀ ਪਤਨੀ ਨੂੰ ਅਹਿਮੀਅਤ ਹੀ ਨਾ ਦੇ ਸਕਿਆ। ਵੀ ਮੈਂ ਉਹਦੇ ਤੇ ਬਸ ਇੱਕੋ ਹੀ ਬਲੇਮ ਲਾਉਂਦਾ ਰਿਹਾ ਕਿ ਤੂੰ ਆਪਣੇ ਪੇਕਿਆਂ ਦੀ ਸੁਣਦੀ ਆ। ਵੀ ਜੇ ਮੈਂ ਉਹਦੀ ਸੁਣਦਾ ਹੁੰਦਾ, ਫਿਰ ਉਹਨੂੰ ਆਪਣੇ ਪੇਕਿਆਂ ਕੋਲ ਗੱਲ ਕਰਨ ਦੀ ਲੋੜ ਹੀ ਨਾ ਪੈਂਦੀ। ਚਲੋ ਬੜਾ ਉਹਨੂੰ ਅਹਿਸਾਸ ਹੁੰਦਾ ਤੇ ਉਹ ਨਾ ਪਰ ਚੁੱਪ ਰਹਿੰਦਾ, ਕਿਉਂਕਿ ਉਹਦੇ ਵਿੱਚ ਬਹੁਤ ਸਹਿਣਸ਼ੀਲਤਾ ਸੀ। ਤੇ ਉਧਰੋਂ ਜਿਹੜੀ ਸੁਨੀਤਾ ਹੁੰਦੀ ਆ ਹਨਾ, ਸੁਨੀਤਾ ਦੇ ਪਰਿਵਾਰ ਦਾ ਵੀ ਇਹੀ ਹਾਲ ਹੁੰਦਾ। ਉਹਦੀਆਂ ਦੋਨਾਂ ਭੈਣਾਂ ਦੇ ਵਿਆਹ ਹੋ ਜਾਂਦੇ ਆ ਤੇ ਉਹਦੇ ਭਰਾ ਦਾ ਵੀ ਵਿਆਹ ਹੋ ਜਾਂਦਾ। ਜਿਹੜੀ ਉਹਦੀ ਤਨਖਾਹ ਹੁੰਦੀ ਆ, ਉਹ ਸਾਰੇ ਘਰ ਦੇ ਖਰਚੇ ਵਿੱਚ ਚਲੀ ਜਾਂਦੀ ਆ, ਤੇ ਹੌਲੀ ਹੌਲੀ ਹਨਾ ਉਹਦੇ ਘਰ ਦੇ ਵਿੱਚ ਉਹਦੀ ਇੱਜ਼ਤ ਘਟ ਜਾਂਦੀ ਆ। ਤੇ ਉਹ ਜੇ ਮੰਨ ਲਵੋ ਪੈਸੇ ਨੂੰ ਮਨਾ ਕਰਦੀ, ਉਹ ਸੋਚਦੀ ਆ ਹਨਾ ਵੀ ਇਨ ਫਿਊਚਰ ਮੈਨੂੰ ਪੈਸੇ ਦੀ ਲੋੜ ਪਊ, ਵੀ ਮੇਰੇ ਸਾਰੀ ਤਨਖਾਹ ਤਾਂ ਘਰ ਦੇ ਖਰਚੀ ਜਾਂਦੇ ਆ, ਵੀ ਬਾਅਦ ਚ ਮੈਨੂੰ ਕਿਹਨੇ ਇੱਥੇ ਪੁੱਛਣਾਗਾ। ਤੇ ਜਦੋਂ ਉਹਦੇ ਹਨਾ ਭਰਾ ਭਾਬੀ ਉਹ ਤੋਂ ਪੈਸੇ ਮੰਗਦੇ ਤੇ ਜੇ ਉਹ ਮਨਾ ਕਰ ਦਿੰਦੀ, ਤਾਂ ਉਹਨੂੰ ਕਹਿੰਦੇ ਵੀ ਤੈਨੂੰ ਪਤਾ ਨਹੀਂ, ਤੂੰ ਸਾਡੇ ਟੁਕੜਿਆਂ ਤੇ ਪਲਦੀ ਆ। ਤੇ ਉਹਨੂੰ ਬੜਾ ਦੁੱਖ ਹੁੰਦਾ। ਤੇ ਇੱਕ ਦਿਨ ਨਾ ਉਹਦੀ ਭੈਣ ਆਈ, ਆਪਦੇ ਮਤਲਬ ਪੇਕੇ ਮਿਲਣ ਆਈ, ਤੇ ਉਹ ਗੱਲਾਂ ਕਰ ਰਹੀ ਸੀ ਵੀ ਮੇਰੇ ਪਤੀ ਆ ਮੇਰੀ ਇੰਨੀ ਰਿਸਪੈਕਟ ਕਰਦੇ ਆ, ਵੀ ਮੈਂ ਆਪਣੀ ਸੱਸ ਆ ਜਿਹੜੀ ਹਨਾ ਉਹਦੀ ਹਰੇਕ ਗੱਲ ਮੰਨਦੀ ਆ, ਕਦੇ ਮੈਂ ਉਹਦੀ ਗੱਲ ਨਹੀਂ ਮੋੜੀ। ਤਾਂ ਜਿਹੜੀ ਸੁਨੀਤਾ ਦੀ ਮਾਂ ਹੁੰਦੀ ਆ, ਉਹ ਕਹਿੰਦੀ ਵੀ ਦੇਖ ਪੁੱਤ, ਇੱਕ ਕੁੜੀ ਦਾ ਅਸਲੀ ਘਰ ਉਹਦਾ ਸਹੁਰਾ ਘਰ ਹੀ ਹੁੰਦਾ, ਵੀ ਵਿਆਹ ਤੋਂ ਬਾਅਦ ਕੁੜੀਆਂ ਨੂੰ ਆਪਣੇ ਸੱਸ ਸਹੁਰੇ ਦੀ ਇੱਜ਼ਤ ਕਰਨੀ ਚਾਹੀਦੀ ਆ। ਤਾਂ ਸੁਨੀਤਾ ਸੋਚਦੀ ਆ ਵੀ ਮੇਰੇ ਵੇਲੇ ਤਾਂ ਇਹ ਗੱਲ ਮੰਮੀ ਨੇ ਕਦੇ ਕਹੀ ਨਹੀਂ ਸੀ, ਵੀ ਇਹਦਾ ਮਤਲਬ ਇਹਨਾਂ ਨੂੰ ਮੇਰੇ ਪੈਸੇ ਤੱਕ ਹੀ ਮਤਲਬ ਸੀ, ਵੀ ਇਹ ਜਾਣਬੁੱਝ ਕੇ ਲੜਾਉਂਦੇ ਰਹਿੰਦੇ ਸੀ, ਵੀ ਕਦੇ ਨਹੀਂ ਸੀ ਇਹਨਾਂ ਨੇ ਤਾਂ ਮੈਨੂੰ ਕਿਹਾ ਵੀ ਤੂੰ ਰਕੇਸ਼ ਦੇ ਨਾਲ ਨਾ ਲੜ, ਵੀ ਜੇ ਤੇਰੀ ਸੱਸ ਪੈਸੇ ਮੰਗਦੀ ਆ, ਵੀ ਜੇ ਤੂੰ ਅੱਧੀ ਤਨਖਾਹ ਵੀ ਦੇ ਦੇਂਗੀ, ਚੱਲ ਲੜਾਈ ਘੱਟ ਜੂਗੀ। ਵੀ ਹੁਣ ਇਹ ਇਹ ਗੱਲਾਂ ਕਰਦੀ ਆ। ਤੇ ਉਹ ਕਹਿੰਦੀ ਵੀ ਮੰਮੀ, ਇੰਨਾ ਫਰਕ ਕਿਉਂ, ਵੀ ਇੰਨੀ ਸੋਚ ਹਨਾ, ਇਹ ਵੀ ਤੁਹਾਡੀ ਧੀ ਆ ਤੇ ਮੈਂ ਵੀ ਧੀ ਆ। ਤਾਂ ਉਹ ਕਹਿੰਦੀ ਵੀ ਤੂੰ ਆਪ ਹੀ ਨਹੀਂ ਸੀ ਕੱਟਣ ਵਾਲੀ, ਤੂੰ ਜਦੋਂ ਫੋਨ ਤੇ ਸ਼ਿਕਾਇਤਾਂ ਕਰਦੀ ਰਹਿੰਦੀ ਸੀ, ਤੈਨੂੰ ਹੰਕਾਰ ਸੀ, ਪੈਸੇ ਕਮਾਉਂਦੀ ਸੀ, ਤੂੰ ਉਹਨਾਂ ਨੂੰ ਦਿੰਦੀ ਨਹੀਂ ਸੀ, ਉਹ ਲੜਦੇ ਸੀ, ਵੀ ਮੇਰਾ ਤਾਂ ਇਹ 'ਚ ਕੋਈ ਕਸੂਰ ਨਹੀਂ। ਉਹਦੀ ਮੰਮੀ ਮਿੰਟ 'ਚ ਪੱਲਾ ਝਾੜ ਗਈ ਤੇ ਉਹਨੂੰ ਇਹ ਅਹਿਸਾਸ ਹੋ ਗਿਆ ਵੀ ਹੁਣ ਇਹਨੂੰ ਹਨਾ ਮੇਰੇ ਤੱਕ ਲੋੜ ਨਹੀਂ ਰਹੀ, ਵੀ ਮੈਂ ਇਹਨਾਂ ਨੂੰ ਬੋਝ ਲੱਗਣ ਲੱਗ ਗਈ।
ਤੇ ਇੱਕ ਦਿਨ ਜਿਹੜੀ ਸੁਨੀਤਾ ਹੁੰਦੀ ਆ, ਉਹ ਨਾ ਰਸੋਈ ਦੇ ਵਿੱਚ ਕੰਮ ਕਰ ਰਹੀ ਹੁੰਦੀ ਆ ਤੇ ਉਹਦੀ ਭਾਬੀ ਆ ਆਉਂਦੀ ਆ ਰਸੋਈ ਦੇ ਵਿੱਚ, ਆਪਣੇ ਰੋਟੀ ਵਾਲੇ ਭਾਂਡੇ ਧਰ ਕੇ ਚਲੀ ਜਾਂਦੀ ਆ ਤੇ ਉਹਨੂੰ ਕਹਿੰਦੀ ਵੀ ਦੀਦੀ, ਆਹ ਭਾਂਡੇ ਵੀ ਮਾਂਜ ਦਿਓ। ਉਹਨੂੰ ਬੜਾ ਦੁੱਖ ਹੁੰਦਾ। ਉਹ ਸੋਚਦੀ ਆ ਵੀ ਮੇਰੇ ਭਰਾ ਭਰਜਾਈ ਤਾਂ ਵਧੀਆ ਐਸ਼ ਕਰਦੇ ਆ ਹਨਾ, ਵੀ ਰੋਟੀ ਲੈ ਜਾਂਦੀ ਆ ਪਾ ਕੇ ਤੇ ਜੂਠੇ ਭਾਂਡੇ ਇੱਥੇ ਧਰ ਜਾਂਦੀ ਆ, ਵੀ ਖਾਣਾ ਵੀ ਮੈਂ ਬਣਾਉਣੀ ਆ, ਕੱਪੜੇ ਵੀ ਮੈਂ ਧੋਣੀ ਆ, ਸਫਾਈ ਵਾਲੀ ਆ ਜਿਹੜੀ ਉਹ ਭਰਾ ਨੇ ਲਾਤੀ ਆ, ਵੀ ਆਪਦੀ ਘਰ ਵਾਲੀ ਤੋਂ ਤਾਂ ਕੰਮ ਹੀ ਨਹੀਂ ਕਰਾਉਂਦਾ। ਤੇ ਇੱਕ ਦਿਨ ਉਹ ਆਪਦੇ ਭਰਾ ਨੂੰ ਕਹਿੰਦੀ ਵੀ ਦੇਖੋ ਵੀਰੇ, ਵੀ ਮੈਂ ਇਸ ਘਰ ਦੀ ਧੀ ਆ, ਮੈਂ ਨੌਕਰਾਣੀ ਨਹੀਂ ਹੈਗੀ, ਤੁਸੀਂ ਆਪਣੀ ਪਤਨੀ ਤੋਂ ਵੀ ਕੰਮ ਕਰਾਇਆ ਕਰੋ। ਉਹ ਕਹਿੰਦਾ ਵੀ ਜਦੋਂ ਕੰਮ ਤੂੰ ਕਰ ਦਿੰਨੀ ਆ ਤੇ ਕੰਮ ਵਾਲੀ ਮੈਂ ਲਾਈ ਹੋਈ ਆ, ਵੀ ਫਿਰ ਉਹ ਉਹਨੂੰ ਕੰਮ ਬਚਦਾ ਹੀ ਨਹੀਂ ਕੋਈ, ਉਹ ਕਿਉਂ ਕਰੇ? ਨਾਲੇ ਉਹ ਇਸ ਘਰ ਦੀ ਨੂੰਹ ਆ, ਫਿਰ ਕੀ ਹੋ ਗਿਆ ਜੇ ਉਹ ਘੱਟ ਕੰਮ ਕਰਦੀ ਆ? ਉਹ ਕਹਿੰਦੀ ਵੀ ਤੁਹਾਨੂੰ ਪਤਾ ਵੀ ਜਦੋਂ ਮੈਂ ਆਪਣੇ ਸਹੁਰਿਆਂ ਦੀ ਕੋਈ ਸ਼ਿਕਾਇਤ ਕਰਦੀ ਸੀ, ਤੁਸੀਂ ਉਦੋਂ ਤਾਂ ਮੈਨੂੰ ਇਹ ਗੱਲਾਂ ਸਮਝਾਉਂਦੇ ਨਹੀਂ ਸੀ, ਵੀ ਹੁਣ ਤੁਹਾਨੂੰ ਬੜਾ ਸਾਰਿਆਂ ਨੂੰ ਆਪਣੇ ਫਰਜ਼ਾਂ ਦਾ। ਉਹ ਕਹਿੰਦਾ ਫਿਰ ਅਸੀਂ ਕਿਹੜਾ ਤੈਨੂੰ ਇੱਥੇ ਬੁਲਾਇਆ ਸੀ, ਤੂੰ ਨਾ ਆਉਂਦੀ, ਤੇਰੇ ਤੋਂ ਆਪ ਹੀ ਨਹੀਂ ਕੱਟਿਆ ਗਿਆ। ਤੇ ਜਦੋਂ ਇਹੋ ਜਿਹੀਆਂ ਗੱਲਾਂ ਉਹ ਸੁਣਦੀ ਹਨਾ, ਤਾਂ ਉਹਦੀ ਭਰਜਾਈ ਨੂੰ ਵੀ ਮੌਕਾ ਮਿਲ ਜਾਂਦਾ ਗੱਲਾਂ ਕਰਨ ਦਾ। ਤੇ ਹੌਲੀ ਹੌਲੀ ਸਮਾਂ ਲੰਘਿਆ ਹੋਰ ਤੇ ਉਹਦੀ ਭਾਬੀ ਹੈ ਨਾ, ਉਹਦੇ ਬੱਚਾ ਹੋਣ ਵਾਲਾ ਹੁੰਦਾ ਤੇ ਇੱਕ ਦਿਨ ਉਹ ਆਪਣੀ ਮਾਂ ਨਾਲ ਗੱਲ ਕਰ ਰਹੀ ਹੁੰਦੀ ਆ ਫੋਨ ਤੇ, ਫੋਨ ਨਾ ਸਪੀਕਰ ਤੇ ਹੁੰਦਾ। ਉਹ ਗੱਲ ਕਰਦੀ ਕਰਦੀ ਕਹਿ ਦਿੰਦੀ ਆ ਵੀ ਮੰਮੀ, ਹੁਣ ਨਾ ਮਤਲਬ ਮੈਨੂੰ ਹਨਾ ਵੀ ਦਿੱਕਤ ਆਉਂਦੀ ਆ, ਜ਼ਿਆਦਾ ਕੰਮ ਨਹੀਂ ਮੇਰੇ ਤੋਂ ਹੁੰਦਾ, ਵੀ ਵੈਸੇ ਤਾਂ ਮੈਂ ਥੋੜ੍ਹਾ ਕੰਮ ਹੀ ਕਰਦੀ ਆ, ਰਸੋਈ ਦਾ ਕੰਮ ਹੀ ਕਰਦੀ ਆ, ਵੀ ਕੁਛ ਤਾਂ ਰਕੇਸ਼ ਦੀ ਭੈਣ ਕਰ ਲੈਂਦੀ ਆ, ਵੀ ਕੁਛ ਕੰਮ ਵਾਲੀ ਵੀ ਲੱਗੀ ਹੋਈ ਆ, ਵੀ ਪਰ ਮੈਂ ਚਾਹੁੰਦੀ ਆ ਵੀ ਹੁਣ ਮੇਰੇ ਬੱਚਾ ਹੋਊਗਾ ਹਨਾ, ਵੀ ਬੱਚੇ ਦੀ ਸੰਭਾਲ ਮੈਥੋਂ ਤਾਂ ਨਹੀਂ ਹੋਣੀ, ਵੀ ਕੋਈ ਦਾਈ ਰੱਖ ਲਾਂਗੇ ਜਿਹੜੀ ਬੱਚੇ ਨੂੰ ਸੰਭਾਲੇ, ਨਾਲੇ ਮੇਰੀ ਸੇਵਾ ਕਰੂਗੀ, ਚਲੋ ਹਨਾ ਵੀ ਮੈਂ ਮੇਰੀ ਡਿਲੀਵਰੀ ਹੋਊਗੀ ਹਨਾ, ਵੀ ਜੇ ਇਸ ਹਾਲਤ ਦੇ ਵਿੱਚ ਮੈਂ ਆਪਣਾ ਖਿਆਲ ਰੱਖੂੰਗੀ ਤਾਂ ਅੱਗੇ ਜਾ ਕੇ ਮੈਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਤਾਂ ਉਹਦੀ ਮਾਂ ਅੱਗੋਂ ਪਤਾ ਕੀ ਕਹਿੰਦੀ? ਕਹਿੰਦੀ ਕਿ ਜੇ ਤੂੰ ਕੋਈ ਦਾਈ ਰੱਖੇਂਗੀ ਤਾਂ ਤੈਨੂੰ ਉਹਨੂੰ ਪੈਸੇ ਦੇਣੇ ਪੈਣਗੇ, ਫ੍ਰੀ ਦੀ ਦਾਈ ਤਾਂ ਕਹਿੰਦੀ ਤੁਹਾਡੇ ਘਰੇ ਆ, ਤੇਰੀ ਨਣਦ ਹੈਗੀ ਤਾਂ ਹੈਗੀ ਆ, ਕਹਿੰਦੀ ਵਿਹਲੀ ਰੋਟੀਆਂ ਖਾਣ ਨੂੰ ਆ ਉਹ, ਉਹ ਤੈਨੂੰ ਸਾਂਭੂਗੀ ਆਪੇ, ਤੂੰ ਆਪਦੇ ਪਤੀ ਨੂੰ ਕਹੀਂ, ਉਹ ਕਹੂਗਾ ਆਪਦੀ ਭੈਣ ਨੂੰ। ਤਾਂ ਜਦੋਂ ਹਨਾ ਉਹਨੂੰ ਸੁਨੀਤਾ ਨੂੰ ਇਹ ਗੱਲ ਸੁਣ ਜਾਂਦੀ ਹੈ, ਕਿਉਂਕਿ ਫੋਨ ਹੈਂਡ ਫਰੀ ਸੀ, ਤਾਂ ਉਹਦਾ ਮਨ ਫਿਰ ਬੜਾ ਦੁਖੀ ਹੁੰਦਾ ਮਨ ਉਹਦਾ। ਉਹ ਸੋਚਦੀ ਆ ਕਿ ਵੀ ਦੇਖੋ ਸਾਰੇ ਰਿਸ਼ਤੇ ਹਨਾ ਕਿੰਨੇ ਮਤਲਬੀ ਹੈਗੇ, ਵੀ ਸਾਰਿਆਂ ਨੂੰ ਆਪਦੀ ਆਪਦੀ ਆ, ਵੀ ਮੇਰੇ ਬਾਰੇ ਤਾਂ ਕੋਈ ਸੋਚਦਾ ਹੀ ਨਹੀਂ। ਉਹ ਬੜਾ ਰੋਂਦੀ ਆ, ਰੋ ਕੇ ਨਾ ਤੇ ਉਹ ਆਪਦੇ ਪਤੀ ਦੀ ਜਿਹੜੀ ਫੋਟੋ ਹੈਗੀ ਉਹ ਫੋਨ ਦੇ ਵਿੱਚ ਦੇਖਦੀ ਆ ਤੇ ਉਹ ਸੋਚਦੀ ਆ ਵੀ ਮੈਨੂੰ ਡੇਢ ਸਾਲ ਹੋ ਗਿਆ ਆਈ ਨੂੰ, ਵੀ ਡੇਢ ਸਾਲਾਂ ਦੇ ਵਿੱਚ ਕਿੰਨਾ ਕੁਝ ਬਦਲ ਗਿਆ, ਵੀ ਨਾ ਹੀ ਤਾਂ ਮੈਂ ਝੁਕੀ ਤੇ ਨਾ ਹੀ ਰਕੇਸ਼ ਨੇ ਫੋਨ ਕੀਤਾ। ਉਧਰੋਂ ਰਕੇਸ਼ ਵੀ ਇਹੀ ਸੋਚਦਾ ਕਿ ਡੇਢ ਸਾਲ ਹੋ ਗਿਆ ਸਾਡੇ ਵਿੱਚ ਲੜਾਈ ਪਈ ਨੂੰ ਤੇ ਵੀ ਸਾਡਾ ਕਿਸੇ ਨੇ ਕੰਪਰੋਮਾਈਜ਼ ਕਰਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਤੇ ਚਲੋ ਭਾਈ ਉਹ ਨਾ ਬਿਨਾਂ ਕੁਝ ਸੋਚੇ ਸਮਝੇ ਹਨਾ ਗੱਡੀ ਚੱਕਦਾ ਤੇ ਗੱਡੀ ਚੱਕ ਕੇ ਉਹ ਇੱਧਰ ਆਪਣੀ ਪਤਨੀ ਦੇ ਘਰੇ ਆ ਜਾਂਦਾ।
ਜਦੋਂ ਆਪਣੀ ਪਤਨੀ ਦੇ ਘਰੇ ਆਉਂਦਾ, ਗੇਟ ਖੜਕਾਉਂਦਾ ਹਨਾ, ਬੈਲ ਡੋਰ ਬੈਲ ਵਜਾਉਂਦਾ ਜਦੋਂ, ਤਾਂ ਸੁਨੀਤਾ ਦੀ ਮੰਮੀ ਦਰਵਾਜ਼ਾ ਖੋਲ੍ਹਦੀ ਆ। ਉਹ ਵੇਖਦੀ ਆ ਵੀ ਉਹਦਾ ਜਵਾਈ ਆਇਆ। ਚੱਲ ਉਹ ਅਣਮੰਨੇ ਜੇ ਮਨ ਨਾਲ ਉਹਦੇ ਸਿਰ ਤੇ ਹੱਥ ਰੱਖ ਦਿੰਦੀ ਆ। ਤੇ ਜਦੋਂ ਉਹ ਅੱਗੇ ਜਾਂਦਾ ਹਨਾ, ਤੇ ਸੁਨੀਤਾ ਉਹਨੂੰ ਵੇਖ ਕੇ ਮਤਲਬ ਉਹਨੂੰ ਬੜੀ ਖੁਸ਼ੀ ਹੁੰਦੀ ਆ ਤੇ ਉਹਨੂੰ ਇਹ ਫੀਲ ਹੁੰਦਾ ਵੀ ਸ਼ਾਇਦ ਰਕੇਸ਼ ਨੂੰ ਵੀ ਇਸ ਗੱਲ ਦਾ ਅਹਿਸਾਸ ਹੋ ਗਿਆ। ਉਹ ਭੱਜ ਕੇ ਰਕੇਸ਼ ਨੂੰ ਮਿਲਦੀ ਆ ਤੇ ਉਹਨੂੰ ਕਹਿੰਦੀ ਵੀ ਰਕੇਸ਼, ਵੀ ਚੰਗਾ ਕੀਤਾ ਤੂੰ ਆ ਗਿਆ, ਵੀ ਜੇ ਤੂੰ ਨਾ ਆਉਂਦਾ ਤਾਂ ਵੀ ਪਤਾ ਨਹੀਂ ਮੈਂ ਕੀ ਕਰ ਲੈਣਾ ਸੀ, ਵੀ ਮੈਨੂੰ ਅਹਿਸਾਸ ਹੋ ਗਿਆ ਵੀ ਮੇਰੀ ਜ਼ਿੰਦਗੀ ਦਾ ਨਾ ਜਿਹੜਾ ਅਸਲੀ ਸਹਾਰਾ ਤੂੰ ਹੀ ਆ, ਵੀ ਇੱਕ ਪਤਨੀ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਰੋਲ ਹੁੰਦਾ ਉਹਦੇ ਪਤੀ ਦਾ ਹੁੰਦਾ। ਭਾਵੇਂ ਅਸੀਂ ਕਿੰਨੇ ਵੀ ਪੈਸੇ ਕਮਾਉਂਦੇ ਹੋਈਏ ਵੀ, ਪਰ ਜਿਹੜੀ ਥਾਂ ਪਤੀ ਨੇ ਲੈ ਲੈਣੀ ਆ, ਜਿਹੜੀ ਰਿਸਪੈਕਟ ਪਤੀ ਨੇ ਦੇਣੀ ਆ, ਵੀ ਉਹ ਕੋਈ ਹੋਰ ਨਹੀਂ ਦੇ ਸਕਦਾ। ਪਰ ਕਹਿੰਦੀ ਮੈਨੂੰ ਤੁਹਾਡੇ ਤੇ ਇੱਕੋ ਹੀ ਸ਼ਿਕਵਾ ਸੀ ਕਿ ਤੁਸੀਂ ਆਪਣੇ ਪਰਿਵਾਰ ਦੇ ਪਿੱਛੇ ਲੱਗ ਕੇ ਮੈਨੂੰ ਹਮੇਸ਼ਾ ਨੀਚਾ ਦਿਖਾਉਂਦੇ ਰਹੇ, ਵੀ ਤੁਹਾਡੇ ਪਰਿਵਾਰ ਨੇ ਤੁਹਾਡੀ ਕਮਾਈ ਖਾਣੀ ਸੀ ਤੇ ਮੇਰੇ ਨੇ ਮੇਰੀ ਖਾਣੀ ਸੀ। ਭਾਵੇਂ ਠੀਕ ਹੈ ਮੈਂ ਇਸ ਘਰ ਦੀ ਧੀ ਆ, ਪਰ ਸਮੇਂ ਦੇ ਨਾਲ ਰਿਸ਼ਤੇ ਆ ਨਾ ਜਿਹੜੇ ਬਦਲ ਜਾਂਦੇ ਆ। ਕਈ ਵਾਰੀ ਤੁਹਾਡੀ ਲੋੜ ਤੁਹਾਡੀ ਲੋੜ ਨਹੀਂ ਹੁੰਦੀ, ਜਿਹੜਾ ਤੁਸੀਂ ਪੈਸਾ ਕਮਾਉਂਦੇ ਹੋ ਉਸ ਲੋੜ ਨੂੰ ਤੁਹਾਡੀ ਇੱਜ਼ਤ ਹੁੰਦੀ ਆ, ਵੈਸੇ ਤੁਹਾਡੀ ਕੋਈ ਇੱਜ਼ਤ ਨਹੀਂ ਹੁੰਦੀ, ਵੀ ਮੈਨੂੰ ਇਹ ਅਹਿਸਾਸ ਹੋ ਚੁੱਕਿਆ। ਤਾਂ ਅੱਗੋਂ ਰਕੇਸ਼ ਵੀ ਇਹੀ ਕਹਿੰਦਾ ਵੀ ਮੈਂ ਵੀ ਇਹ ਚੀਜ਼ ਸਮਝ ਚੁੱਕਿਆ ਵੀ ਮੇਰੇ ਭੈਣ ਭਰਾਵਾਂ ਦਾ ਜਦੋਂ ਵਿਆਹ ਹੋ ਗਿਆ ਵੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਲਾਈਫ ਪਾਰਟਨਰ ਨੂੰ ਕਿੰਨੀ ਅਹਿਮੀਅਤ ਦਿੰਦੇ ਆ ਤੇ ਮੇਰੀ ਉਸ ਘਰ ਦੇ ਵਿੱਚ ਹੁਣ ਕੀ ਇੱਜ਼ਤ ਰਹਿ ਗਈ। ਵੀ ਆਪਾਂ ਡੇਢ ਸਾਲ ਦਾ ਸਮਾਂ ਖਰਾਬ ਤਾਂ ਕਰ ਲਿਆ, ਪਰ ਇੱਕ ਗੱਲੋਂ ਚੰਗਾ ਵੀ ਹੋਇਆ ਵੀ ਜੇ ਤੂੰ ਗੁੱਸੇ ਹੋ ਕੇ ਨਾ ਆਉਂਦੀ ਤੇ ਆਪਾਂ ਨੂੰ ਅਹਿਸਾਸ ਨਹੀਂ ਹੋਣਾ ਸੀ, ਆਪਾਂ ਸਾਰੀ ਉਮਰ ਇਦਾਂ ਹੀ ਲੜਦੇ ਭਿੜਦੇ ਕੱਢ ਦੇਣੀ ਸੀ। ਤੇ ਉਹਨੂੰ ਕਹਿੰਦਾ ਵੀ ਚੱਲ ਹੋਰ ਕੁਛ ਨਹੀਂ ਮੈਂ ਸੁਣਨਾ, ਵੀ ਤੂੰ ਤਿਆਰ ਹੋ ਜਾ। ਚਲੋ ਉਹ ਆਪਣਾ ਬੈਗ ਪੈਕ ਕਰਦੀ ਆ ਤੇ ਤਿਆਰ ਹੋ ਕੇ ਗੱਡੀ 'ਚ ਬੈਠ ਕੇ ਚਲੀ ਜਾਂਦੀ ਆ। ਤੇ ਉਹ ਕੋਈ ਆਪਣੀ ਮੰਮੀ ਨੂੰ ਤੇ ਭਰਾ ਭਰਜਾਈ ਨੂੰ ਬਹੁਤਾ ਨਹੀਂ ਕਹਿੰਦੀ, ਬਸ ਉਹਨਾਂ ਨੂੰ ਕਹਿੰਦੀ ਆ ਕਿ ਮੈਂ ਚੱਲੀ ਆ। ਤੇ ਉਹ ਵੀ ਕੋਈ ਜ਼ਿਆਦਾ ਨਹੀਂ ਰੋਕਦੇ ਹੈਗੇ ਕਿਉਂਕਿ ਉਹਨਾਂ ਨੂੰ ਵੀ ਉਹ ਬੋਝ ਲੱਗਦੀ ਹੁੰਦੀ ਆ। ਚਲੋ ਭਾਈ ਉਹ ਚਲੀ ਜਾਂਦੀ ਆ ਤੇ ਅੱਗੋਂ ਰਕੇਸ਼ ਇੱਕ ਨਾ ਘਰ ਦੇ ਅੱਗੇ ਗੱਡੀ ਲਿਆ ਕੇ ਖੜੀ ਕਰਦਾ। ਉਹ ਕਹਿੰਦੀ ਵੀ ਰਕੇਸ਼, ਇੱਥੇ ਗੱਡੀ ਕਿਉਂ ਰੋਕਤੀ, ਵੀ ਆਪਣੇ ਘਰ ਨਹੀਂ ਜਾਣਾ? ਉਹ ਕਹਿੰਦਾ ਸੁਨੀਤਾ, ਅੱਜ ਤੋਂ ਬਾਅਦ ਆਪਣਾ ਘਰ ਇਹੀ ਆ। ਆਪਣਾ ਘਰ ਉਹ ਹੁੰਦਾ ਜਿਹਦੇ ਵਿੱਚ ਪਿਆਰ ਹੋਵੇ, ਜਿਹਦੇ ਵਿੱਚ ਇਤਫਾਕ ਹੋਵੇ। ਆਪਣਾ ਘਰ ਉਹ ਨਹੀਂ ਹੁੰਦਾ ਜਿੱਥੇ ਆਪਾਂ ਨੂੰ ਪੈਸੇ ਲਈ ਵਰਤਿਆ ਜਾਵੇ, ਜਿੱਥੇ ਆਪਣੀ ਕੋਈ ਕਦਰ ਨਾ ਹੋਵੇ, ਆਪਣੀ ਕੋਈ ਇੱਜ਼ਤ ਨਾ ਹੋਵੇ। ਤੂੰ ਮੇਰੇ ਨਾਲ ਵਾਅਦਾ ਕਰਕੇ ਅੱਜ ਤੋਂ ਬਾਅਦ ਆਪਣੇ ਪੇਰੈਂਟਸ ਦੀ ਇੰਟਰਫੇਰੈਂਸ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਕਰੇਂਗੀ ਤੇ ਮੈਂ ਵੀ ਤੇਰੇ ਨਾਲ ਵਾਅਦਾ ਕਰਦਾ। ਠੀਕ ਹੈ, ਅਸੀਂ ਆਪਣੇ ਮਾਂ ਪਿਓ ਦੀ ਇੱਜ਼ਤ ਕਰਦੇ ਸੀ, ਪਰ ਉਹਨਾਂ ਨੂੰ ਸਾਡੇ ਤੱਕ ਮਤਲਬ ਸੀ, ਉਹਨਾਂ ਨੂੰ ਇੱਜ਼ਤ ਕਰਾਉਣੀ ਨਹੀਂ ਆਈ। ਇਸ ਲਈ ਕਹਿੰਦਾ ਮੈਂ ਚਾਹੁੰਦਾ ਵੀ ਆਪਾਂ ਦੋਨੋਂ ਆਪਣੀ ਜ਼ਿੰਦਗੀ ਵਧੀਆ ਖੁਸ਼ੀ-ਖੁਸ਼ੀ ਬਿਤਾਈਏ ਤੇ ਇੰਜੋਏ ਕਰੀਏ। ਤਾਂ ਸੁਨੀਤਾ ਰਕੇਸ਼ ਨਾਲ ਵਾਅਦਾ ਕਰਦੀ ਆ ਤੇ ਇਸ ਤੋਂ ਬਾਅਦ ਉਹ ਦੋਨੋਂ ਘਰ ਅੰਦਰ ਚਲੇ ਜਾਂਦੇ ਆ ਹਨਾ। ਘਰ ਬੜੇ ਵਧੀਆ ਤਰੀਕੇ ਨਾਲ ਮੈਨੇਜ ਕੀਤਾ ਹੋਇਆ ਸੀ ਰਕੇਸ਼ ਨੇ ਤੇ ਇਹ ਦੇਖ ਕੇ ਸੁਨੀਤਾ ਹੋਰ ਵੀ ਖੁਸ਼ ਹੋ ਜਾਂਦੀ ਆ ਤੇ ਉਹ ਰਕੇਸ਼ ਨੂੰ ਕਹਿੰਦੀ ਆ ਕਿ I am sorry, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਪਰ ਅੱਜ ਤੋਂ ਬਾਅਦ ਤੈਨੂੰ ਸ਼ਿਕਾਇਤ ਦਾ ਕਦੇ ਮੌਕਾ ਨਹੀਂ ਮਿਲੂਗਾ।
ਤੇ ਉਸ ਤੋਂ ਬਾਅਦ ਉਹ ਵਧੀਆ ਆਪਣੀ ਜ਼ਿੰਦਗੀ ਹੈ ਜਿਹੜੀ ਸ਼ੁਰੂ ਕਰਦੇ ਆ। ਦੋਨੋਂ ਜਾਣੇ ਨੌਕਰੀ ਤਾਂ ਕਰਦੇ ਸੀ, ਵਧੀਆ ਨੌਕਰੀ ਸੀ ਦੋਨਾਂ ਦੀ, ਤੇ ਕੰਮ ਵਾਲੀ ਉਹ ਰੱਖ ਲੈਂਦੇ ਆ। ਤੇ ਅਗਲੇ ਸਾਲ ਤੱਕ ਉਹਨਾਂ ਦੇ ਟਵਿੰਸ ਬੇਬੀ ਪੈਦਾ ਹੁੰਦੇ ਆ। ਤੇ ਨਾ ਤਾਂ ਰਕੇਸ਼ ਨੇ ਆਪਣੀ ਮਾਂ ਨੂੰ ਕੋਈ ਬਹੁਤਾ ਕਦੇ ਅਹਿਮੀਅਤ ਦਿੱਤੀ ਤੇ ਨਾ ਹੀ ਕਦੇ ਸੁਨੀਤਾ ਨੇ ਦਿੱਤੀ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਜੇ ਸਾਡੇ ਪੇਰੈਂਟਸ ਸਾਡੀ ਇੱਜ਼ਤ ਕਰਦੇ ਹੁੰਦੇ, ਉਹ ਕਦੇ ਤਾਂ ਸਾਨੂੰ ਆ ਕੇ ਪੁੱਛਦੇ। ਤੇ ਉਹਨਾਂ ਦੇ ਪੇਰੈਂਟਸ ਨੇ ਵੀ ਕਦੇ ਉਹਨਾਂ ਦਾ ਹਾਲ ਚਾਲ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਪਰ ਫਿਰ ਵੀ ਜਦੋਂ ਬੱਚੇ ਹੋਏ ਹਨਾ, ਸੁਨੀਤਾ ਨੇ ਵੀ ਆਪਣੇ ਪੇਰੈਂਟਸ ਨੂੰ ਫੋਨ ਕੀਤਾ ਤੇ ਉਧਰੋਂ ਰਕੇਸ਼ ਨੇ ਵੀ, ਤੇ ਫਾਰਮੈਲਿਟੀ ਲਈ ਉਹਨਾਂ ਦੇ ਘਰ ਦੇ ਸੀ ਜਿਹੜੇ ਆ ਗਏ ਸੀ। ਉਹ ਉਹਨਾਂ ਨੇ ਕਹਿ ਵੀ ਦਿੱਤਾ ਸੀ ਕਿ ਹੁਣ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਵਧੀਆ ਖੁਸ਼ ਹਾਂ, ਪਰ ਫਿਰ ਵੀ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਨਹੀਂ ਭੱਜਾਂਗੇ। ਜਦੋਂ ਵੀ ਤੁਹਾਨੂੰ ਸਾਡੀ ਲੋੜ ਹੋਊਗੀ, ਅਸੀਂ ਤੁਹਾਡੇ ਨਾਲ ਖੜਾਂਗੇ, ਪਰ ਸਾਨੂੰ ਤੁਹਾਡੀ ਇੰਟਰਫੇਰੈਂਸ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਚਾਹੀਦੀ। ਤੇ ਇੱਕ ਵਾਰ ਵੀ ਰਕੇਸ਼ ਦੀ ਮਾਂ ਨੇ ਇਹ ਨਹੀਂ ਕਿਹਾ ਹਨਾ ਕਿ ਦੋ ਬੇਬੀ ਆ ਵੀ ਤੁਸੀਂ ਕਿਵੇਂ ਪਾਲੋਗੇ। ਤੇ ਉਹ ਕਹਿੰਦੀ ਵੀ ਮੇਰੇ ਛੋਟਾ ਪੁੱਤ ਤੇ ਨੂੰਹ ਆ, ਵੀ ਉਹਨਾਂ ਦੇ ਬੱਚੇ ਛੋਟੇ ਆ, ਵੀ ਇਸ ਲਈ ਮੈਂ ਤਾਂ ਨਹੀਂ ਇੱਥੇ ਰਹਿ ਸਕਦੀ। ਤਾਂ ਰਕੇਸ਼ ਕਹਿੰਦਾ ਵੀ ਤੁਹਾਨੂੰ ਰਹਿਣ ਨੂੰ ਅਸੀਂ ਕਹਿੰਦੇ ਵੀ ਨਹੀਂ। ਤੇ ਉਹਨਾਂ ਨੇ ਇੱਕ ਕੰਮ ਵਾਲੀ ਰੱਖੀ ਜਿਹੜੀ ਸਾਰਾ ਦਿਨ ਉਹਨਾਂ ਦਾ ਹਨਾ ਕੰਮ ਵੀ ਕਰਦੀ ਤੇ ਬੱਚੇ ਵੀ ਸਾਂਭਦੀ ਸੀ। ਤੇ ਉਹ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਦੋਨੋਂ ਵਧੀਆ ਖੁਸ਼ ਹੁੰਦੇ ਆ। ਹਾਂਜੀ ਦੋਸਤੋ, ਆਪਣੀ ਅੱਜ ਦੀ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਆ ਕਿ ਸਮੇਂ-ਸਮੇਂ ਦੇ ਨਾਲ ਸਾਰੇ ਰਿਸ਼ਤੇ ਨਾਤੇ ਆ ਜਿਹੜੇ ਉਹਨਾਂ ਦੇ ਮਾਇਨੇ ਬਦਲ ਜਾਂਦੇ ਆ। ਠੀਕ ਹੈ, ਸਾਰੇ ਪਰਿਵਾਰਾਂ ਦੇ ਵਿੱਚ ਐਦਾਂ ਨਹੀਂ ਹੁੰਦਾ, ਸਾਰੇ ਰਿਸ਼ਤਿਆਂ ਤੇ ਕੋਈ ਵੀ ਗੱਲ ਆ ਜਿਹੜੀ ਹਰ ਇੱਕ ਇਨਸਾਨ ਤੇ ਨਹੀਂ ਢੁਕਦੀ ਹੁੰਦੀ। ਕਈ ਵਾਰੀ ਨਾ ਇਸ ਕਹਾਣੀ ਦੇ ਵਿੱਚ ਆਪਾਂ ਕੋਈ ਇਦਾਂ ਦੀ ਗੱਲ ਕਰਦੇ ਆ ਤਾਂ ਅਗਲਾ ਆਪਣੇ ਆਪ ਨੂੰ ਉਸ ਰਿਸ਼ਤੇ 'ਚ ਫਿੱਟ ਕਰਕੇ ਕਮੈਂਟ ਕਰਦਾ ਹੁੰਦਾ ਕਿ ਐਂ ਨਹੀਂ ਹੁੰਦਾ ਵੀ ਤਾੜੀ ਦੋਨੋਂ ਹੱਥਾਂ ਨਾਲ ਵੱਜਦੀ ਆ। ਪਰ ਸਾਡੇ ਸਮਾਜ ਦੇ ਵਿੱਚ ਸਾਰੀਆਂ ਗੱਲਾਂ ਸਾਰੇ ਇਨਸਾਨਾਂ ਤੇ ਫਿੱਟ ਨਹੀਂ ਹੁੰਦੀਆਂ। ਦੇਖੋ, ਜਿੱਥੇ ਪਰਿਵਾਰਾਂ ਦੇ ਵਿੱਚ ਮਤਭੇਦ ਹੈਗੇ ਆ, ਉੱਥੇ ਹੈਗੇ ਆ। ਕਈ ਪਰਿਵਾਰਾਂ ਦੇ ਵਿੱਚ ਮਾਂ ਪਿਓ ਦੁਆਰਾ ਵੀ ਵਿਤਕਰੇ ਕੀਤੇ ਜਾਂਦੇ ਆ। ਇਹ ਅੱਜ ਕੱਲ੍ਹ ਦੇ ਸਮੇਂ ਦੀ ਬਹੁਤ ਕੌੜੀ ਸੱਚਾਈ ਆ। ਕਈ ਪਰਿਵਾਰਾਂ ਦੇ ਵਿੱਚ ਮਾਂ ਪਿਓ ਠੀਕ ਬਿਹੇਵ ਕਰਦੇ ਆ, ਉਹਨਾਂ ਦੇ ਨੂੰਹ ਪੁੱਤ ਜਾਂ ਧੀ ਪੁੱਤ ਆ ਜਿਹੜੇ ਉਹ ਵਿਤਕਰਾ ਕਰ ਜਾਂਦੇ ਆ। ਕਿਸੇ ਨਾ ਕਿਸੇ ਪਾਸਿਓਂ ਪਹਿਲ ਹੁੰਦੀ ਆ, ਫੇਰ ਹੀ ਦੂਜ ਹੁੰਦੀ ਆ। ਇਸ ਕਰਕੇ ਹਰੇਕ ਗੱਲ ਨੂੰ ਆਪਣੇ ਆਪ ਤੇ ਨਾ ਲਾਇਆ ਕਰੋ। ਇਹ ਸਾਡੀ ਜ਼ਿੰਦਗੀ ਦੀਆਂ ਸੱਚਾਈਆਂ ਨੇ। ਕਿਸੇ ਦੇ ਪਰਿਵਾਰ ਦੇ ਵਿੱਚ ਕਿਸੇ ਵੱਲੋਂ ਵਿਤਕਰਾ ਤੇ ਕਿਸੇ ਦੇ ਪਰਿਵਾਰ 'ਚ ਕਿਸੇ ਵੱਲੋਂ। ਰਲ ਮਿਲ ਕੇ ਸਾਰੀਆਂ ਜਿਹੜੀਆਂ ਸ਼ਿਕਾਇਤਾਂ ਨੇ ਉਹ ਵੱਧ ਜਾਂਦੀਆਂ ਨੇ, ਗਲਤ ਫਹਿਮੀਆਂ ਵੱਧ ਜਾਂਦੀਆਂ ਨੇ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।